ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਸਾਡਾ ਮੁੰਡਾ ਚੱਲਿਆ ਫਿਰ ਇੰਡੀਆ।
ਫਾਈਨਲੀ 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 ਇੱਕ ਸਾਲ ਇੱਕ ਮਹੀਨੇ ਬਾਅਦ ਆਪਾਂ ਚੱਲੇ ਇੰਡੀਆ। ਇੱਕ ਸਾਲ ਵੀ ਕੱਢਣਾ ਬੜਾ ਔਖਾ ਹੋ ਜਾਂਦਾ, ਪੰਜਾਬ ਦਾ ਤਾਂ ਪਿਆਰ ਹੀ ਇਹੋ ਜਿਹਾ ਹੁੰਦਾ ਗਾ। ਤੇ ਚੱਲੇ ਆ, ਹੁਣੀ ਕੰਮ ਤੋਂ ਆਏ ਆ ਦਿਹਾੜੀ ਲਾ ਕੇ ਭਰਾਵੋ, ਤੇ ਆ ਕੇ ਅੱਧੇ ਘੰਟੇ ਤਿਆਰ ਹੋ ਗਏ ਨਾ।
ਹਾਂ, ਅੱਧੇ ਘੰਟੇ ਤਿਆਰ ਹੋ ਗਿਆ।
ਤੇ ਹਰਿੰਦਰ ਤੇ ਅਵਤਾਰ ਚੱਲੇ ਮੈਨੂੰ ਛੱਡਣ।
ਤੇ ਇੱਥੇ ਹੀ ਰਹਿ ਗਿਆ।
ਅਵਤਾਰ ਹੁਣੀ ਹੋ ਕੇ ਆਇਆ, ਹਜੇ ਮਹੀਨਾ ਕੁ ਪਹਿਲਾਂ ਆਇਆ ਅਵਤਾਰ ਤੂੰ।
ਹਾਂ, ਮਹੀਨਾ ਜਨਵਰੀ ਚ।
ਤੇ ਸਾਰਾ ਸਫ਼ਰ ਤੁਹਾਨੂੰ ਦਿਖਾਉਂਦੇ ਆ। ਘਰੇ ਆਪਾਂ ਨੂੰ ਪਹੁੰਚਦਿਆਂ ਨੂੰ 24 ਘੰਟੇ ਲੱਗ ਜਾਣਾ। ਕੱਲ ਨੂੰ ਇਸ ਵੇਲੇ ਪਹੁੰਚੂ ਇਟਲੀ ਦੇ ਆਹ ਵੇਲੇ। ਤੇ ਆਪਣੀ ਹੈਗੀ ਆ Qatar airline, Qatar airline ਆ।
ਹੂੰ।
ਤੇ ਕਤਰ ਹੈਗੀ ਆ ਸਟੇ 4 ਘੰਟਿਆਂ ਦੀ। ਉਦੋਂ ਬਾਅਦ ਦੇਖਦੇ ਆ ਅੱਗੇ, ਕੋਈ ਬਾਹਰ ਲੇਟ ਨਾ ਹੋਵੇ ਕੰਮ। ਜਿਵੇਂ ਪਹਿਲਾਂ ਸਾਡਾ ਜੱਸੀ ਪਹੁੰਚ ਗਿਆ ਤੇ ਤੁਸੀਂ ਦੇਖਿਆ ਹੋਊਗਾ ਜਿਹੜੇ ਆਪਣੇ ਨਾਲ ਪੱਕੇ ਜੁੜੇ ਹੋਏ ਆ, ਜੱਸੀ 10 ਘੰਟੇ ਲੇਟ ਪਹੁੰਚਿਆ ਹੈਗਾ, ਕਿਉਂਕਿ ਏਅਰ ਇੰਡੀਆ ਇੱਥੋਂ ਲੇਟ ਉੱਡੀ, ਉਹਨੇ ਅੰਮ੍ਰਿਤਸਰ ਦੀ ਕਰਾਈ ਗਾਂ ਦਿੱਲੀ ਤੋਂ ਅੰਮ੍ਰਿਤਸਰ, ਉਹ ਅਗਲੀ ਫਲਾਈਟ ਲੰਘ ਗਈ, ਉਦੋਂ ਅਗਲੀ ਤੇ ਗਿਆ ਗਾ ਉਹ।
ਉਹ ਤਾਂ 10 ਘੰਟੇ ਸਟੇ ਹੀ ਰਹੇ।
ਤੇ ਜੱਸੀ ਹੁਣੀ, ਮਣੀ ਹੁਣੀ ਤੇ ਡੈਡੀ ਹੁਣੀ ਸਾਰੇ ਪਹੁੰਚ ਗਏ। ਬੰਦੇ ਹੋਰ ਵੀ ਪਹੁੰਚ ਰਹੇ ਆ ਹੌਲੀ ਹੌਲੀ। ਕੋਈ ਪ੍ਰੋਗਰਾਮ ਆ ਬਹੁਤ ਵਧੀਆ ਵੱਡਾ, ਤੁਹਾਨੂੰ ਦਿਖਾਵਾਂਗੇ ਖਾਸ ਪ੍ਰੋਗਰਾਮ।
ਹੂੰ।
ਤੇ ਸਾਰੇ ਬੰਦੇ ਪਹੁੰਚ ਰਹੇ ਆ, ਹੋਰ ਵੀ ਅੱਧੇ ਪਹੁੰਚ ਗਏ। ਮਿਲਦੇ ਆ ਹੁਣ, ਚਲੋ ਚੱਲੀਏ ਫਿਰ। ਮੈਂ ਚੜਨਾ ਮਿਲਾਨ ਮਾਲਪੈਂਸਾ ਏਅਰਪੋਰਟ ਤੋਂ, ਇੱਥੋਂ ਹੈਗਾ ਆਪਾਂ ਨੂੰ 2 ਘੰਟੇ ਦਾ ਰਾਹ, ਦੋ ਦਾ ਹੁਣ 2:30 ਲੱਗ ਜਾਣਾ ਹੈਗਾ ਵੀ ਸ਼ਾਮ ਆ, ਟ੍ਰੈਫਿਕ ਜ਼ਿਆਦਾ ਹੋਊਗੀ, ਸਾਡੇ ਕੋਲ ਟਾਈਮ ਹੈਗਾ ਪੂਰਾ ਪੂਰਾ।
ਚਲੋ। ਦੋ ਦੋ ਢਾਈ ਘੰਟੇ ਦਾ।
ਚੱਲੀਏ, ਮਿਲਦੇ ਆ ਤੁਹਾਨੂੰ ਰਾਹ 'ਚ, ਬਾਏ ਬਾਏ। ਲੋ ਵੀ ਮਿੱਤਰੋ, ਇੱਕ ਪੰਜਾਬ ਆਪਾਂ ਛੱਡ ਚੱਲੇ, ਇੱਕ ਪੰਜਾਬ 'ਚ ਚੱਲੇ ਆ। ਇਟਲੀ ਵੀ ਯਾਰ ਦੂਜਾ ਪੰਜਾਬ ਹੀ ਆਪਾਂ ਤੁਹਾਨੂੰ 20 ਵਾਰ ਰੀਲਾਂ 'ਚ ਦਿਖਾਇਆ। ਆ ਦੇਖੋ ਉਹੀ ਖੇਤ, ਉਹੀ ਮੋਟਰਾਂ ਵਾ, ਇੱਥੇ ਮੋਟਰਾਂ ਬੋਰ ਨਹੀਂ ਕੀਤੇ ਹੋਏ, ਖਾਲਿਆਂ 'ਚੋਂ ਲੱਗਦਾ ਪਾਣੀ। ਹਾਂ, ਨਹਿਰ ਆ ਗਈ ਸਾਡੇ ਪਿੰਡ ਵਾਲੀ, ਇੰਡੀਆ ਵੀ ਸਾਡੇ ਪਿੰਡ ਕੋਲ ਨਹਿਰ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਜਾ ਕੇ। ਤੇ ਮੈਨੂੰ ਛੱਡਣ ਚੱਲੇ ਆ ਹਰਿੰਦਰ ਜੀ ਤੇ ਨਾਲ ਅਵਤਾਰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਆਪਾਂ ਕਰਤੀ ਸੀ ਪਹਿਲਾਂ। ਤੇ ਇੱਥੇ ਦੇਖੋ ਦਰਖਤਾਂ ਦੇ ਸਾਰੇ ਪੱਤੇ ਪੁੱਤੇ ਝੜੇ ਪਏ ਆ, ਕਿਉਂਕਿ ਮਾਈਨਸ 'ਚ ਚੱਲ ਰਿਹਾ ਸੀ ਟੈਂਪਰੇਚਰ ਵੇਲੇ ਕਈ ਹਫ਼ਤਿਆਂ ਦਾ। ਤੇ ਇੰਡੀਆ ਤੁਹਾਨੂੰ ਜਾ ਕੇ ਹਰਿਆਲੀ ਦਿਖਾਉਂਦੇ ਆ, ਸਰੋਂ ਦੇ ਫੁੱਲ ਉੱਗੇ ਹੋਣਗੇ ਹੁਣ। ਤੇ ਕਿਆ ਬਾਤ ਹੈ। ਪਹੁੰਚਣਾ ਵੈਸੇ ਮੈਂ ਰਾਤ ਨੂੰ ਹੀ ਇੰਡੀਆ, ਪਰ ਤੁਹਾਨੂੰ ਰਾਹ ਵਾਲਾ ਸਾਰਾ ਵਿਊ ਦਿਖਾਵਾਂਗੇ। ਉਦੋਂ ਬਾਅਦ ਜਿਹੜੇ ਬਲੌਗ ਬਣਾਇਆ ਕਰਾਂਗੇ, ਇੱਕ ਦੋ ਦਿਨਾਂ ਦਾ ਪਹਿਲਾਂ ਬਣਾਉਂਗਾ, ਉਦੋਂ ਬਾਅਦ ਪ੍ਰੋਗਰਾਮ 'ਚ ਬਣਾਵਾਂਗੇ, ਸਾਰਾ ਚੀਜ਼ਾਂ ਯਾਰ ਤੁਹਾਨੂੰ ਦਿਖਾਵਾਂਗੇ, ਇੰਜੋਏ ਕਰੋਗੇ ਤੁਸੀਂ ਸਾਰਾ ਆਪਣਾ ਇੰਡੀਆ ਦਾ। ਲੈ ਵੀ ਆਪਾਂ ਇਟਲੀ ਦਾ ਹਾਈਵੇ ਚੜ੍ਹ ਚੁੱਕੇ ਆ। ਇਹ ਨੇ ਇਟਲੀ ਦੇ ਹਾਈਵੇ, ਦੋ ਲਾਈਨਾਂ ਵੀ ਹੁੰਦੀਆਂ, ਕਿਤੇ ਤਿੰਨ ਵੀ ਹੁੰਦੀਆਂ, ਕਿਤੇ ਚਾਰ ਵੀ ਹੁੰਦੀਆਂ, ਪੰਜ ਵੀ ਹੁੰਦੀਆਂ ਨਾ, ਮੈਕਸਿਮਮ ਪੰਜ ਤੋਂ ਪੰਜ ਹੁੰਦੀਆਂ ਨੇ ਇੱਕ ਸਾਈਡ ਜਾਣ ਵਾਲੀਆਂ, ਪੰਜ ਆਉਣ ਵਾਲੀਆਂ।
ਪੰਜ ਹੁੰਦੀਆਂ ਮਿਲਾਨ।
ਤੇ ਇੱਥੇ ਹਾਈਵੇ ਤੁਹਾਨੂੰ ਪਤਾ ਹੀ ਆ ਵੀ ਸਾਈਡਾਂ ਤੋਂ ਬੰਦ ਹੁੰਦੇ ਆ, ਕੋਈ ਉਹ ਨਾ ਆਵੇ, ਕੋਈ ਬੰਦਾ ਵੀ ਨਾ ਅੰਦਰ ਐਂਟਰ ਕਰ ਜਾਵੇ। ਚਲੋ ਗਾਵਾਂ ਕੁੱਤੇ ਦਾ ਇੱਥੇ ਊਂ ਵੀ ਨਹੀਂ ਊਂ ਫਿਰਦੇ ਹੁੰਦੇ ਜਿਵੇਂ ਆਪਣੇ ਇੰਡੀਆ ਹੁੰਦੇ। ਇੰਡੀਆ ਵੀ ਹੁਣ ਪਿਛਲੀ ਵਾਰ ਜਦੋਂ ਮੈਂ ਜਾ ਕੇ ਆਇਆ, ਹਾਈਵੇ ਊਂ ਤਾਂ ਘੈਂਟ ਬਣ ਕੇ ਮਤਲਬ ਉੱਚੇ ਬਣਾ ਤੇ ਉਹਨਾਂ ਨੇ ਕਾਫੀ ਉੱਤੇ, ਗਾਂ ਗੂੰ ਚੜ੍ਹਦੀ ਨਹੀਂ ਹੈਗੀ ਉੱਤੇ। ਕੁੱਤੇ ਤਾਂ ਚੱਲ ਫੇਰ ਵੀ ਆ ਜਾਂਦੇ ਆ, ਵੀ ਗਾਂ ਦਾ ਅੱਗੇ ਡਰ ਹੁੰਦਾ ਜੀ, ਗਾਵਾਂ ਬੱਚੇ ਮੂਹਰੇ ਆ ਜਾਂਦੇ ਤਾਂ ਕਰਕੇ। ਤੇ ਹਨੇਰਾ ਹੋ ਜਾਣਾ ਹੁਣ ਆਪਾਂ ਨੂੰ ਏਅਰਪੋਰਟ ਪਹੁੰਚਦੇ ਆ ਮੈਨੂੰ, ਬਸ ਉਧਰੋਂ ਵੀ ਆਪਾਂ ਹਨੇਰੇ ਹੋਈ ਪਹੁੰਚਣਾ, ਹਨੇਰੇ ਹਨੇਰੇ 'ਚ ਹੀ ਆਪਾਂ ਇੰਡੀਆ ਚੱਲ ਜਾਣਾ। ਉਹ ਜਾਂਦਾ ਜੀ।
ਲਓ ਜੀ, ਕਹਿੰਦੇ ਕੋਈ ਆ ਰਿਹਾ, ਅਸੀਂ ਜਾ ਰਹੇ ਹਾਂ। ਆਹ ਦੇਖੋ ਫਲਾਈਟ ਉਤਰ ਰਹੀ ਆ ਇਹ, ਪਰ ਉਤਰ ਰਹੀ ਆ ਬੈਰਗਮੋ ਏਅਰਪੋਰਟ ਤੇ। ਬੈਰਗਮੋ ਏਅਰਪੋਰਟ ਸ਼ਾਇਦ ਮੈਂ ਆਉਂਦਾ ਹੋਇਆ ਆਵਾਂ, ਹਜੇ ਮੈਂ ਰਿਟਰਨ ਟਿਕਟ ਕਰਾਈ ਨਹੀਂ ਹੈਗੀ। ਤੇ ਹੁਣ ਆਪਾਂ ਜਾ ਰਹੇ ਹਾਂ ਮਾਲਪੈਂਸੇ ਨੂੰ। ਹਜੇ ਇੱਥੋਂ ਵੀ ਸਾਨੂੰ ਲੱਗ ਜਾਣਾ ਘੰਟਾ ਡੇਢ ਘੰਟਾ, ਕਿਉਂਕਿ ਟ੍ਰੈਫਿਕ ਹੈਗੀ ਆ ਕਾਫੀ। ਇੱਧਰਲਾ ਰੋਡ ਹਜੇ ਹੁਣ ਤਾਂ ਖਾਲੀ ਜਗ੍ਹਾ, ਪਿੱਛੇ ਬਹੁਤ ਜਾਮ ਲੱਗ ਜਾਂਦਾ। 5 ਤੋਂ ਯਾਰ ਇਟਲੀ ਦੇ ਵਿੱਚ 4 ਤੋਂ 6 ਦੇ ਵਿੱਚ ਵਿੱਚ ਸਾਰੇ ਜਣੇ ਕੰਮ ਛੱਡਦੇ ਨਾ ਆਹ ਟਾਈਮ ਤੇ। ਮਿਲਾਨ ਤਾਂ ਤੁਹਾਨੂੰ ਪੱਕਾ ਹੀ ਜਾਮ ਮਿਲਣਾ ਹੀ ਮਿਲਣਾ, ਬਾਕੀ ਸ਼ਹਿਰਾਂ 'ਚ ਵੀ ਕਈਆਂ 'ਚ ਮਿਲ ਜਾਂਦਾ ਹੈਗਾ। ਆਹ ਦੇਖੋ ਗੱਡੀਆਂ ਲੱਦੀਆਂ ਹੋਈਆਂ ਇਹਦੀਆਂ। ਤੇ ਇਹ ਬੈਰਗਮ ਵਾਲਾ ਏਅਰਪੋਰਟ ਆ, ਥੋੜਾ ਜਿਹਾ ਛੋਟਾ, ਅੰਮ੍ਰਿਤਸਰ ਵਾਲੇ ਏਅਰਪੋਰਟ ਵਾਂਗੂ ਲਾ ਲਓ। ਇਹ ਲੋਕਲ ਫਲਾਈਟਾਂ ਇੱਥੋਂ ਸਾਰੀਆਂ ਚੱਲਦੀਆਂ ਸਾਰੇ ਯੂਰਪ 'ਚ ਤੇ ਇੰਡੀਆ ਨੂੰ ਵੀ ਜਾਂਦੀਆਂ ਨੇ ਵਿੱਚ ਵਿੱਚ, ਪਰ ਘੱਟ ਜਾਂਦੀਆਂ ਨੇ। ਮਾਲਪੈਂਸੇ ਵਾਲਾ ਹੈਗਾ ਇੰਟਰਨੈਸ਼ਨਲ, ਜਿਵੇਂ ਦਿੱਲੀ ਵਾਲਾ ਏਅਰਪੋਰਟ ਲਾ ਲਓ, ਉਹ ਮੇਨ ਆ, ਆਪਾਂ ਆਪਣੀ ਫਲਾਈਟ ਉੱਥੋਂ ਆ। ਤੇ ਅਸੀਂ ਤਾਂ ਚਾਹੁੰਦੇ ਹੁੰਦੇ ਵੀ ਇੱਥੋਂ ਮਿਲ ਜੇ, ਕਿਉਂਕਿ ਇੱਥੋਂ ਸਾਨੂੰ ਸਸਤਾ ਪੈਂਦਾ, ਨਾਲੇ ਨੇੜੇ ਪੈਂਦਾ ਹੈਗਾ ਸਾਰਾ। ਆਪਾਂ ਨੂੰ 100 ਕਿਲੋਮੀਟਰ ਆ, ਉਹ ਹੈਗਾ 190, 80, 90, ਤੇ ਇੰਨਾ ਫਰਕ ਪੈ ਜਾਂਦਾ ਹੈਗਾ।
50 15।
ਨਾਲੇ ਨੇੜੇ ਬੰਦਾ ਆ ਕੇ ਲੈ ਲੂ ਜਾਂਦਾ ਛੇਤੀ ਹੋਈ। ਤੇ ਚੱਲਦੇ ਹਾਂ ਹੁਣ ਬਸ, ਸਾਨੂੰ ਲੱਗਦਾ ਹੈ ਡੇਢ ਕੁ ਘੰਟਾ ਹੋਰ ਆ, ਬਸ ਟ੍ਰੈਫਿਕ ਨਾ ਮਿਲੇ, ਬਾਬੇ ਦੀ ਮਿਹਰ ਨਾਲ ਪਹੁੰਚ ਜਾਈਏ ਟਾਈਮ ਸਿਰ। ਲਓ ਜੀ, ਕਹਿੰਦੇ ਟੂ ਮੱਚ ਟ੍ਰੈਫਿਕ, ਇੰਡੀਆ ਹੀ ਬਣਿਆ ਪਿਆ, ਦੇਖੋ ਆਲਾ ਦੁਆਲਾ।
ਆਲੇ ਦੁਆਲੇ ਡਿਸਟੈਂਸ ਦੇਖੋ।
ਆਹ ਦੇਖੋ, ਕੋਈ ਕਿੱਧਰੋਂ ਵੜੀ ਜਾਂਦਾ, ਕੋਈ ਕਿੱਧਰੋਂ, ਦੇਖ ਲਓ ਲੈ ਕੰਮ। ਆ ਸਵਿਫਟ ਵੀ ਆ ਭਾਈ ਇੰਡੀਆ ਵਾਲੀ, ਦੇਖ ਲਓ। ਆ ਸਵਿਸ ਵਾਲੇ ਵੀ ਕਹਿੰਦੇ ਹੋਣੇ ਇਟਲੀ ਦੀ ਡਰਾਈਵਰੀ। ਕੋਈ ਕਿੱਧਰੋਂ ਵੜ ਰਿਹਾ ਬਾਬੇ, ਇੰਨੀ ਟ੍ਰੈਫਿਕ ਆਉਣਾ, ਜਮਾਂ ਮਿਲਾਨ ਦੇ ਵਿੱਚ ਆ ਰਿਹਾ। ਮਿਲਾਨ ਇੱਧਰ ਰਹਿ ਗਿਆ, ਆਹ ਸਾਈਡ ਤੇ ਆਪਾਂ ਸਿੱਧਾ ਲੰਘ ਜਾਣਾ, ਕਿਉਂਕਿ ਏਅਰਪੋਰਟ ਮਿਲਾਨ ਤੋਂ ਵੀ 50 ਕਿਲੋਮੀਟਰ ਅੱਗੇ ਆ ਪਰਲੇ ਪਾਸੇ ਜਾ ਕੇ। ਇੱਥੇ ਹੁੰਦਾ ਹੀ ਹੁੰਦਾ ਟ੍ਰੈਫਿਕ। ਹੁਣ ਆਪਾਂ ਜਮਾਂ ਮਿਲਾਨ ਦੇ ਵਿੱਚੋਂ ਵਿੱਚ ਆ, ਆਲੇ ਦੁਆਲੇ ਆਪਣੇ ਸਾਰਾ ਮਿਲਾਨ ਹੀ ਮਿਲਾਨ ਆ। ਫੈਸ਼ਨ ਹੈ ਮਿਲਾਨ ਦਾ, ਉਹ ਵਾਲਾ ਮਿਲਾਨ ਆ ਬਾਬੇ ਓਏ। ਬਸ ਇੱਥੋਂ ਲੰਘਣ ਨੂੰ ਲੱਗਣਗੇ ਸਾਨੂੰ 10 ਕੁ ਮਿੰਟ, ਉਦੋਂ ਬਾਅਦ ਆਪਣਾ ਬਸ ਰਹਿ ਗਿਆ ਕਿੰਨੇ ਕਿਲੋਮੀਟਰ ਦਾ ਰਾਹ? 56 ਕਿਲੋਮੀਟਰ। Let's go. ਦਿਨ ਛਿਪ ਚੁੱਕਿਆ ਜਮਾਂ, ਰਾਤ ਹੋ ਜਾਣੀ ਹੈ ਬਸ। ਆਹ ਬੱਸਾਂ ਨੇ ਭਾਈ ਇੱਥੇ। ਲੋ ਜੀ, ਪੂਰੇ 6:40 ਤੇ ਆਪਾਂ ਪਹੁੰਚ ਚੁੱਕੇ ਆ ਮਾਲਪੈਂਸਾ ਏਅਰਪੋਰਟ। ਇਹ ਸਾਰਿਆਂ ਨਾਲੋਂ ਵੱਡਾ ਏਅਰਪੋਰਟ ਆ ਇਹਦਾ, ਮਤਲਬ ਸਾਡੇ ਏਰੀਏ ਦਾ, ਲੋਂਬਰਦੀਆ ਦਾ ਮੇਨ ਏਅਰਪੋਰਟ ਆ ਜਾਂਦਾ ਇਹ। ਤੇ ਅੱਜ ਟ੍ਰੈਫਿਕ ਅਜੇ ਘੱਟ ਹੀ ਆ, ਫਲਾਈਟਾਂ ਫਲੂਟਾਂ ਮਤਲਬ ਘੱਟ ਹੀ ਉੱਡਦੀਆਂ ਨੇ ਇਸ ਵੇਲੇ। ਅਸੀਂ ਵੀ ਜਾ ਰਹੇ ਹਾਂ ਹੁਣ। ਅਸੀਂ ਉੱਤੇ ਜਾ ਕੇ, ਇਹ ਕਹਿੰਦੇ ਮੁੰਡੇ ਕਹਿੰਦੇ ਤੈਨੂੰ ਅੰਦਰ ਛੱਡ ਕੇ ਆਵਾਂਗੇ, ਕਹਿੰਦੇ ਗਵਾਚ ਗਵੂਚ ਨਾ ਜਾਈਂ, ਤੈਨੂੰ ਪਲੇਨ ਚੜਾ ਕੇ ਆਵਾਂਗੇ, ਰਾਹਗੀਰੀ ਪਾ ਕੇ ਆਵਾਂਗੇ, ਕਹਿੰਦੇ ਐ ਨਹੀਂ ਛੱਡਦੇ। ਤੇ ਬਾਬੇ ਜੇ ਐ ਉੱਤੇ ਜਾਂਦੇ ਆ ਨਾ, ਇੱਥੇ 10 ਮਿੰਟ ਫ੍ਰੀ ਆ, ਵੀ 10 ਮਿੰਟ ਦੇ ਵਿੱਚ ਵਿੱਚ ਲੰਘਣਾ ਹੁੰਦਾ, ਨਹੀਂ ਉਹ ਟਿਕਟ ਦੇ ਦਿੰਦੇ ਆ ਉਹ। ਆਪਾਂ ਪੂਰਾ ਐਨ ਲੰਘਾ ਕੇ ਉਹ ਪਰਲੇ ਪਾਸੇ ਇੱਕ ਪਾਰਕਿੰਗ ਜੀ ਆ, ਉਹ 'ਚ ਜਾ ਕੇ ਰੋਕਾਂਗੇ, ਉੱਥੇ ਜਾ ਕੇ ਕਰਦੇ ਆ ਗੱਲਬਾਤ ਤੁਹਾਡੇ ਨਾਲ। 15 ਮਿੰਟ ਰੋਕ ਸਕਦੇ ਆ ਕਹਿੰਦੇ ਇੱਥੇ।
ਆਹੋ, 15।
ਤੇ ਆਹ ਦੇਖੋ ਇੱਥੇ ਲੋਕ ਸਾਰੇ ਲਾਈ ਜਾਂਦੇ ਹੋਣੇ ਆ। ਆ ਉਬਰ, ਟੈਸਲਾ ਉਬਰ ਚਲਾਈ ਪਈ ਆ ਕਹਿੰਦੇ।
ਜੇ 15 ਮਿੰਟ ਤੋਂ ਉੱਤੇ ਫਿਰ ਨਾਲੇ ਚਲਾਨ ਆ ਜਾਂਦਾ।
ਹਾਂ, ਦੇਖੋ ਦਾੜ ਦਾੜ ਖੁੱਲਦੀਆਂ ਡਿੱਗੀਆਂ, ਲਾਈ ਜਾਂਦੇ ਆ ਬੈਗ ਬੂਗ ਸਾਰੇ ਜਾਣੇ। ਜਾਣਦੇ ਆਪਾਂ ਪਰਲੇ ਪਾਸੇ ਜਾਣਾ ਅੰਦਰ।
ਆ ਮੈਂ ਵੀ ਇੱਥੇ ਲਾਉਣਾ ਹੁੰਦਾ।
ਲੋ ਜੀ ਬਾਬੇ, ਪਾਰਕਿੰਗ ਆਪਾਂ ਲਾਤੀ ਤੇ ਸਾਹਮਣੇ ਤੁਹਾਨੂੰ ਜਹਾਜ਼ਾਂ ਦੇ ਦਰਸ਼ਨ ਕਰਾ ਦਈਏ ਮਾੜਾ ਜਿਹੇ। ਬੜੇ ਖੁਸ਼ ਹੁੰਦੇ ਆਪਣੇ ਪੰਜਾਬੀ ਜਹਾਜ਼ ਦੇਖ ਕੇ। ਅਸੀਂ ਇਹਨਾਂ ਨੇ 25-30 ਵਾਰ ਬਹਿ ਗਏ ਜਹਾਜ਼ਾਂ 'ਚ, ਫਿਰ ਵੀ ਸਾਨੂੰ ਚਾਅ ਹੁੰਦਾ ਜਹਾਜ਼ਾਂ ਦੇਖਣ ਦਾ। ਉਹ ਖੜੀ ਆ ਤੁਰਕਿਸ਼ ਏਅਰਲਾਈਨ, ਉਹ ਪਿੱਛੇ ਹੋਰ ਵੀ ਇੱਕ ਨਿਓਸ ਫਿਰਦੀ ਏਅਰਲਾਈਨ। ਬਾਕੀ ਏਅਰਪੋਰਟ ਉਹ ਵੱਡਾ ਬਾਬੇ, ਇੱਧਰੋਂ ਸਟਾਰਟ ਹੁੰਦਾਗਾ ਆ ਸਾਰਾ, ਇਹਦੇ ਪਿਛਲੇ ਸਾਈਡ ਜਿੰਨੀ ਦੂਰ ਤੱਕ ਕਹਿ ਸਕਦੇ ਹੋ। ਡਿੱਗੀ ਖੋਲ੍ਹਣੀ, ਕੱਢੀਏ। ਇੱਕ ਹੀ ਟੈਚੀ ਆ ਬਾਬੇ ਆਪਣੇ ਕੋਲ, ਕਿਉਂਕਿ ਮਨੀ ਤੇ ਡੈਡੀ ਲੈ ਗਏ ਪਹਿਲਾਂ ਟੈਚੀ। ਤੇ ਇੱਕ ਹੀ ਆ, ਇਹ ਵੀ ਅਵਤਾਰ ਵਾਲਾ ਹੈਗਾ। ਆ ਗਈ ਬੰਨਿਆ ਉਹ ਸੰਤਰੀ ਰੰਗ ਦਾ।
ਹੋਰ ਭਰਾਵਾ, ਗੁੰਮ ਗੰਮ ਨਾ ਜਾਵੇ, ਦੇਖ ਹੋਏ।
ਨਿਸ਼ਾਨੀ ਦੇਖ ਓਏ, ਕੇਸਰੀ ਲਾਈ ਆ ਬਾਈ। ਠੰਡ ਆ ਏ, ਕੋਈ ਨਹੀਂ, ਮੈਂ ਗਰਮੀ 'ਚ ਹੀ ਜਾਣਾ ਬਾਬੇ। ਚੰਗਾ ਅਵਤਾਰ, ਮਿਲਦੇ ਆਂ, bye bye, tata, good night. ਚੱਲੀਏ?
ਆਜੋ ਆਜੋ।
ਪਰਚੀ ਚੱਕ ਲਈ ਆਉਂਦੇ ਹੋਏ, ਉਧਰੋਂ ਕੱਢ ਲਈ, ਉੱਥੇ ਜੇ ਉਹਦਾ। ਹਾਂ ਸਹੀ ਆ। ਓਕੇ, ਬਾਏ ਬਾਏ ਗੱਡੀ, ਮਿਲਦੇ ਆ ਤੈਨੂੰ ਆ ਕੇ, ਦੇਖਦੇ ਆ ਕਦੋਂ ਮੁੜਦੇ ਆ। ਚੱਲੀਏ ਅੰਦਰ ਨੂੰ। ਤੇ ਬਾਬੇ ਜਦੋਂ ਕਿਤੇ ਜਾਣਾ ਹੁੰਦਾ ਉਹਦੀ ਫੈਂਸੀਆਂ ਨਿਕਲ ਆਉਂਦੀਆਂ। ਦੇਖੋ ਪਿੰਪਲਸ, ਪਿੰਪਲਸ ਹੋ ਗਏ ਗਾਇਸ। ਮਾਮੇ ਵੀ ਫਿਰਦੇ ਆ ਬਾਬੇ ਇੱਥੇ, ਉਹਦੇ ਥਾਣੇਦਾਰ ਅੰਕਲ।
ਇਹਦਾ ਰਾਹ ਮਿਲਦੇ ਹੀ ਆਏ ਆ।
ਅੰਕਲ ਬਹੁਤ ਮਿਲੇ ਨੇ।
ਥਾਣੇਦਾਰ ਅੰਕਲ ਮਸਾਂ ਪਹੁੰਚਿਆ ਬਾਬੇ, ਨੇਸਤੀ ਪੈ ਗਈ ਯਾਰ, ਇੰਨੀ ਟ੍ਰੈਫਿਕ ਸੀਗੀ ਰਾਹ 'ਚ। ਇਸ ਵੇਲੇ ਹੁੰਦਾ ਹੀ ਆ ਵੈਸੇ ਤਾਂ, ਤਾਂ ਹੀ ਅਸੀਂ ਥੋੜਾ ਟਾਈਮ ਪਹਿਲਾਂ ਹੀ ਤੁਰ ਪਏ। ਹੁਣ ਰਹਿ ਗਏ ਆਪਣੀ ਫਲਾਈਟ ਨੂੰ 3 ਘੰਟੇ, 10:10 ਤੇ ਉੱਡਣੀ ਆ, 7 ਵੱਜ ਗਏ, ਚੱਲਦੇ ਆ ਅੰਦਰ ਨੂੰ। ਤੇ ਮੈਨੂੰ ਅੰਦਰ ਮੁੰਡੇ ਚੈੱਕ ਇਨ ਕਰਾ ਕੇ ਚਲੇ ਜਾਣਗੇ। ਤੇ ਇੱਥੇ ਬਾਬੇ ਐਂ ਹੁੰਦਾ ਜਿਵੇਂ ਆਪਣੇ ਇੰਡੀਆ ਅੰਦਰ ਨਹੀਂ ਵੜਨ ਦਿੰਦੇ ਏਅਰਪੋਰਟ ਤੇ, ਇੱਥੇ ਟੈਚੀ ਜਮ੍ਹਾਂ ਕਰਾ ਕੇ ਜਿਵੇਂ ਜਿੱਥੇ ਜਮ੍ਹਾਂ ਸਿਕਿਉਰਿਟੀ ਹੁੰਦੀ ਆ ਨਾ, ਉੱਥੇ ਤੱਕ ਜਾਣ ਦਿੰਦੇ ਆ ਬੰਦੇ ਨੂੰ, ਭਾਵੇਂ ਜਿਵੇਂ ਮਰਜ਼ੀ ਤੁਰਿਆ ਫਿਰੋ ਏਅਰਪੋਰਟ ਦੇ ਅੰਦਰ। ਤੇ ਇੱਥੇ ਕਰੇਲੋਂ ਹੁੰਦੀਆਂ ਨੇ ਜਿਹੜੀਆਂ, ਜਿਹਦੇ ਉੱਤੇ ਆਪਾਂ ਟੈਚੀ ਲੱਦਣੇ ਹੁੰਦੇ ਆ, ਉਹ ਨਿਕਲਦੀਆਂ ਨੇ 2 ਐਰੋ ਪਾ ਕੇ, ਉਦੋਂ ਬਾਅਦ 2 ਐਰੋ ਵਾਪਸ ਆ ਜਾਂਦੇ ਆ, ਦੁਬਾਰੇ ਉਹਨੂੰ ਲਾਈਨ ਚ ਲਾਉਂਦੇ ਆ। ਇਸ ਤਰ੍ਹਾਂ ਹਿਸਾਬ ਕਿਤਾਬ ਹੁੰਦਾ। ਚੱਲਦੇ ਆ ਹੁਣ ਅੰਦਰ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਠੰਡ ਬਹੁਤ ਆ ਓਏ, ਮੈਂ ਪਾਇਆ ਇੰਡੀਆ ਦੇ ਹਿਸਾਬ ਨਾਲ ਕੱਪੜੇ। ਲਓ ਵੀ ਮਿੱਤਰੋ, ਆਪਾਂ ਥੰਬਨੇਲ ਵੀ ਖਿੱਚ ਲਿਆ ਲਾਉਣ ਨੂੰ ਤੇ ਇੱਕ ਅੱਧੀ ਰੀਲ ਵੀ ਬਣਾ ਲਈ। ਹੁਣ ਵੜੀਏ ਅੰਦਰ। ਇੱਧਰ ਦੀ ਆ ਜਾ, ਐਮਰਜੈਂਸਾ ਵਿੱਚ ਦੀ ਆ ਜਾ। ਆਏ ਹਾਏ, ਉਹ ਨਿੱਘ ਜਿਹਾ ਆਇਆ ਨਾ ਅੰਦਰ ਜਾ ਕੇ। ਸਾਹਮਣੇ ਹੁਣ ਕਤਰੀ ਲੱਗਦੀ ਹੈ ਜਿਹੜੇ ਹਿਸਾਬ ਨਾਲ ਏਅਰ ਇੰਡੀਆ ਤੇ ਖੜੇ ਆ ਭਾਈ ਲੋਕ। ਇੱਧਰ ਨੂੰ ਹੀ ਨੇ ਆਪਣੀਆਂ ਸਾਰੀਆਂ, ਆ ਜਾ। ਨਹੀਂ ਅੱਜ ਟਾਈਮ ਤੇ ਲੱਗਦੇ ਆ, ਪਰ ਲੋਕ ਦੁਖੀ ਜਿਹੇ ਲੱਗਦੇ ਆ ਮੈਨੂੰ। ਬਾਬੇ ਏਅਰ ਇੰਡੀਆ ਦੀਆਂ ਟਿਕਟਾਂ ਹਮੇਸ਼ਾ ਲੇਟ ਹੁੰਦੀਆਂ, ਹਮੇਸ਼ਾ। ਚੱਕਰ ਵੱਡਾ ਪਾਉਂਦੀ ਏਅਰ ਇੰਡੀਆ ਹੁਣ। ਐਮੀਰੇਟਸ ਆਪਣੇ ਲਈ ਕਿੱਥੇ ਹੋਣੀ ਆ? ਇੱਥੇ ਲਿਖਿਆ ਹੋਣਾ, ਆ ਜਾ ਪੜ੍ਹ ਲਈਏ।
ਹੁਣ ਤੇ ਉਹ ਆ ਗਿਆ।
ਕਿੱਥੇ ਆ? ਦੋਹਾ ਲਿਖਿਆ ਹੋਣਾ, ਦੋਹਾ। ਦੋਹਾ ਉਹ ਪਿਆ, ਹਾਂ 16 ਤੇ।
16 ਤੇ।
ਉਹਦੇ ਉਹੀ ਆ, ਨੇੜੇ ਹੀ ਆ, ਆਪਣੇ ਨੇੜੇ ਹੀ ਆ ਭਾਈ। ਇਕੱਠ ਜਿਹਾ ਕਾਫੀ ਏਅਰਪੋਰਟ ਦੇ ਅੰਦਰ। ਲੈ ਵੀ ਇੱਥੇ ਆਹ ਲਾਈਨ ਲੱਗੀ ਆ ਆਪਣੀ, ਜਿਨ੍ਹਾਂ ਨੇ ਆਨਲਾਈਨ ਚੈੱਕ ਇਨ ਕੀਤਾ। ਆਪਾਂ ਆਨਲਾਈਨ ਕਰ ਲਿਆ ਸੀ, ਰਾਹ ਚ ਆਉਂਦੇ ਨੇ। ਯਾਰ ਇੰਦਰ, ਤੂੰ ਤਾਂ ਬਿਜ਼ਨਸ ਚ ਆਉਣਾ, ਪਰਲੀ ਜਾ ਤੂੰ।
ਉਹ ਚੱਲਦੇ ਵੱਧ ਹੋਏ।
ਤੇ ਉੱਪਰ ਇਹ ਉਹ ਆ ਜਿਨ੍ਹਾਂ ਨੇ ਆਨਲਾਈਨ ਨਹੀਂ ਕੀਤਾ। ਆਪਾਂ ਹੁੰਨੇ ਆ ਅੱਗੇ ਨੂੰ, ਇੱਥੇ ਤੱਕ ਆ ਸਕਦੇ ਆ, ਇਦੋਂ ਵੀ ਅੱਗੇ ਜਾਣਗੇ ਮੇਰੇ ਨਾਲ, ਉਹ ਉੱਥੇ ਤੱਕ ਮੈਨੂੰ ਛੱਡ ਕੇ ਆਉਣਗੇ। ਤੇ ਇੱਧਰ ਸਾਰਾ ਏਅਰਪੋਰਟ ਆ ਦੇਖੋ। ਐ ਆਪਣੇ ਇੰਡੀਆ ਨਹੀਂ ਅੰਦਰ, ਇੰਡੀਆ ਵਿੱਚ ਇਹ ਅੰਮ੍ਰਿਤਸਰ ਉਹ ਲਾਤੀ ਸੀ ਨਾ ਇਹਨਾਂ ਨੇ ਟਿਕਟ ਜੀ, ਅੰਮ੍ਰਿਤਸਰ ਟਿਕਟ ਲਾਤੀ ਸੀ ਇਹਨਾਂ ਨੇ।
ਕਿੱਦਾਂ? ਹਾਂ ਹਾਂ।
ਵਾਹ, ਕਾਹਤੋਂ ਜਾਇਆ ਕਰਾਇਆ
ਓਕੇ ਲੋ ਮਿੱਤਰੋ, ਬੋਰਡਿੰਗ ਪਾਸ ਆਪਣਾ ਹੋ ਗਿਆ, ਚੈੱਕ ਇਨ ਹੋ ਗਿਆ। ਤੇ ਉਹ ਕਹਿੰਦੀ ਹੱਥ ਵਾਲਾ ਹੈਂਡ ਬੈਗ ਹੈ ਨਹੀਂ। ਉਹ ਮੇਰਾ weight ਸੀਗਾ 20 ਕਿਲੋ, 25 ਕਿਲੋ ਉੱਦਾਂ, 7 ਕਿਲੋ ਹੈਂਡ ਬੈਗ। ਨਾ ਮੇਰੇ ਕੋਲ 7 ਕਿਲੋ ਹੈਂਡ ਬੈਗ ਸੀ, ਨਾ 25 ਕਿਲੋ ਉੱਦਾਂ ਸੀ। ਉਹ ਵੀ 15 ਕਿਲੋ ਹੀ ਸੀ, 7 ਕਿਲੋ ਹੈਂਡ ਬੈਗ ਹੈ ਨਹੀਂ। ਸਾਡਾ ਅਵਤਾਰ ਗੁੰਮ ਗਿਆ, ਕਿੱਧਰ ਗਿਆ ਹਰਿੰਦਰ? ਅਵਤਾਰ ਗੁੰਮ ਗਿਆ ਭਾਈ ਸਾਡਾ। ਹੁਣ ਅਸੀਂ ਮਾੜਾ ਜਿਹਾ ਇੱਥੇ ਕੋਈ ਖਾ ਪੀ ਲਈਏ, ਕਫੇ ਵਗੈਰਾ ਪੀਂਦੇ ਆ। ਤੇ ਇਹ ਵੀ ਪਾਉਂਦੇ ਆ ਫਿਰ ਰਵਾਨਗੀ ਪਿੰਡ ਨੂੰ।
ਚੱਕਦੇ ਨਹੀਂ, ਫੋਨ ਨਹੀਂ ਚੱਕਦਾ ਬੱਟੂ।
ਚੱਕਦਾ ਨਹੀਂ ਫੋਨ ਵੀ ਨਹੀਂ ਚੱਕ ਰਿਹਾ। ਉਹ ਫਿਰਦਾ ਉਹਦੇ ਉਧਰ, ਉਹਦਾ ਵਾਲਾ ਏਅਰਪੋਰਟ ਦੇਖਦਾ ਫਿਰਦਾ ਪਰੇ ਜਹਾਜ਼ ਜਹੂਜ। ਨਾਲੇ ਹੁਣ ਆਇਆ ਉਹ, ਮਹੀਨਾ ਪਹਿਲਾਂ ਇੰਡੀਆ ਹੋ ਕੇ ਆਇਆ ਹੈਗਾ। ਕਿੰਨੇ ਮਹੀਨੇ ਲਾਇਆ? 3-4 ਮਹੀਨੇ ਲਾਇਆ ਇੰਡੀਆ ਇਹ। ਨਜ਼ਾਰਿਆਂ ਸਵਾਦ ਨਾ ਹੋ ਕੇ ਆਇਆ ਹੁਣ।
ਦੇ ਤਾਂ ਦੇ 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 ਤੋੜ ਦੇ ਤੋੜ।
ਫੋਨ ਲਾਈ ਫਿਰਦਾ, ਮਤਲਬ ਪਿੰਡ ਵਾਲਿਆਂ ਨੂੰ ਦਿਖਾਈ ਜਾਂਦਾ ਵੀ ਆਹ ਤੇ ਜਹਾਜ਼ ਖੜਾ। ਕਿੱਦਾਂ ਫਿਰ?
ਮੈਂ ਜਹਾਜ਼ ਤੋਂ ਲੱਗ ਗਿਆ ਸੀਗਾ, ਤੇਲ ਪਾਣੀ ਚੈੱਕ ਕਰਨ ਗਿਆ ਸੀਗਾ।
ਸਹੀ ਆ, ਸਹੀ ਆ, ਸਹੀ ਆ। ਏਅਰ ਇੰਡੀਆ ਵਾਲਿਆਂ ਦਾ ਹਾਲ ਪੁੱਛਿਆ ਜਾਂਦਾ ਵੀ ਭਾਈ ਲੇਟ ਲੂਟ ਤਾਂ ਨਹੀਂ, ਠੀਕ ਆ?
ਉਹ ਤਾਂ ਅਰਦਾਸ ਹੀ ਕਰਦੇ ਨੇ ਵਿਚਾਰੇ ਵੀ ਪਹੁੰਚ ਜਾਈਏ ਘਰ।
ਸਹੀ ਆ। ਚਲ ਆਇਓ, ਪਹਿਲਾਂ ਰਵਾਨੀ ਹੋ ਜਾਣਾ, ਫਿਰ ਕੋ ਖਾਣੇ ਪੀਣੇ ਆ ਜਾਓ। ਕਿੱਧਰ ਆ?
ਇੱਧਰ ਨਹੀਂ ਹੈਗਾ ਅੱਗੇ ਹੀ ਹੈ।
ਅੱਗੇ ਹੀ ਆ ਦੇ ਹੋ ਦੇ ਉੱਥੇ ਲਿਖਿਆ। ਲੈ ਮਿੱਤਰੋ, ਯਾਰ ਪੀਣਗੇ ਕਾਪਾਚੀਨੋ। ਇਹ ਹੈਗਾ ਲਾਤੇ ਮਗਿਆ ਤੋਂ ਵਾਲੇ। ਤੇ ਨੌਜਵਾਨ ਹੁਣ ਮੈਨੂੰ ਵਿਦਾ ਕਰਕੇ ਜਾ ਰਹੇ ਆ ਇੱਥੇ।
ਹਾਂਜੀ ਹਾਂ,
ਤੇ ਪੀਏ ਕਫੇ ਹੋਈਏ ਕੈੜੇ ਜੇ, ਕਿਉਂਕਿ ਨੀਂਦ ਜਿਹੀ ਆਉਣ ਲੱਗ ਗਈ ਟ੍ਰੈਫਿਕ 'ਚ ਨਾ। ਤੇ ਚੱਲਦੇ ਆ ਫਿਰ ਇਹਦੇ ਬਾਅਦ ਵੱਧਦੇ ਆ ਅੰਦਰ ਨੂੰ, ਪੀ ਕੇ ਕਾਪਾਚੀਨੋ।
ਰਹਿ ਗਏ 2 ਘੰਟੇ ਵਾਲੀ ਤੇਰੇ।
ਮਿੱਤਰੋ, ਆਹ ਪਤਾ ਨਹੀਂ ਲੈਣ ਕਿੱਧਰ ਨੂੰ ਲਾਈ ਖੜਿਆ, ਸਾਰੇ ਚਿੰਗੇ ਮਿੰਗੇ ਹੀ ਆ। ਤੇ ਹੁਣ ਇੱਥੋਂ ਮੈਨੂੰ ਵਿਦਾ ਕਰਕੇ ਜਾਣਗੇ। ਉਹ ਖੜੀ ਆ ਇਤਿਹਾਦ ਏਅਰਲਾਈਨ ਸਾਹਮਣੇ, ਇੱਧਰ ਏਅਰਪੋਰਟ ਆ। ਤੇ ਇੱਥੇ ਤੱਕ ਆ ਸਕਦੇ ਆ, ਇੱਥੋਂ ਇਦੋਂ ਬਾਅਦ ਨਹੀਂ ਅੱਗੇ ਜਾ ਸਕਦੇ। ਉਹ ਉੱਥੇ ਬਸ ਉਹ ਬੋਰਡਿੰਗ ਜਿਹੀ ਲੱਗੀ ਆ, ਉਦੋਂ ਅੱਗੇ ਮੈਂ ਚਲਿਆ ਜਾਣਾ।
ਆਪਾਂ ਕਤਰ ਆਏ ਸੀ।
ਆਪਾਂ ਕਤਰ ਜਾਣਾ, ਆਪਾਂ ਕਤਰ ਜਾਣਾ।
ਆਪਾਂ ਕਤਰ 'ਚ ਜਾਣਾ ਗਾ। ਤੇ ਠੀਕ ਆ ਮਿੱਤਰੋ, ਪਿਆਰਿਓ, ਮਿਲਦੇ ਆ ਬਹੁਤ ਜਲਦ, ਬਹੁਤ ਜਲਦ।
ਸਾਨੂੰ ਤਾਂ ਲੱਗੇ ਆਪਾਂ ਵੀ ਚੱਲਾਂਗੇ ਨਾਲ। ਚੱਲ ਕੋਈ ਨਹੀਂ, okay.
Bye bye, tata, good night. ਖਿਆਲ ਰੱਖਿਓ, ਧਿਆਨ ਨਾਲ ਜਾਇਓ, ਖਾ ਪੀ ਲਿਓ ਕੁਛ ਰਾਹ ਚੋਂ। ਤੇ ਤਾਂ ਕਰਦੇ ਨੇ ਨਹੀਂ ਜਾਣਾ, ਸਿਆਣਾ ਬੰਦਾ ਤੁਹਾਡੇ ਨਾਲ ਰਿਹਾ ਨਹੀਂ ਹੈਗਾ ਹੁਣ।
ਠੀਕ ਆ।
ਤੇ ਮੈਂ ਵੀ ਵਗ ਜਾ ਅੰਦਰ, ਹੋਰ ਕਿਤੇ ਇੱਥੇ ਹੀ ਰਹਿ ਜਾ, ਵਾਪਸ ਤੁਹਾਨੂੰ ਫੋਨ ਨਾ ਲਾਉਣਾ ਪਵੇ, ਲੈ ਜਾਓ ਆ ਕੇ।
ਨਾ ਨਾ, ਆਏ ਤਾਂ ਚਾੜ ਲੈਣਗੇ ਕਤਰ ਵਾਲੇ ਦੇ।
ਚਲੋ ਬਾਬਿਓ, ਮੈਂ ਵੀ ਚੱਲਦਾ ਅੰਦਰ ਨੂੰ।
ਜੇ ਏਅਰ ਇੰਡੀਆ ਚ ਹੁੰਦਾ ਫੇਰ ਨਾ ਚੜਦੇ, 2-3 ਘੰਟੇ ਲੇਟ ਹੁੰਦਾ ਜਾਂਦਾ।
ਬਾਏ ਬਾਏ, ਸਤਿ ਸ਼੍ਰੀ ਅਕਾਲ। ਹੈਂ ਹੁਣ ਅੰਦਰ ਬਾਬੇ ਸਿਕਿਉਰਿਟੀ ਚੈੱਕ ਜਿਹਾ ਹੋਣਾ, ਇੱਕ ਵਾਰ ਸਾਰਾ ਆਪਾਂ ਲੰਘਣਾ ਮਸ਼ੀਨ ਵਿੱਚ ਦੀ, ਬਾਕੀ ਉਹ ਦੇਖ ਕੇ ਚਾੜਨਗੇ, ਆਪਣਾ ਪਾਸਪੋਰਟ ਚੈੱਕ ਕਰਕੇ ਚੱਲਦੇ ਹੁਣ ਅੰਦਰ ਜਾ ਕੇ ਦਿਖਾਉਂਦੇ ਹਾਂ। Bye bye.
ਆਪਾਂ ਨੂੰ ਉਮੀਦ ਆ ਚੱਲ ਜਾਣੀ ਟਾਈਮ sir, air India ਨਹੀਂ ਹੈਗੀ।
Nice looks, ਕੰਫਰਟੇਬਲ ਲੁੱਕਸ ਕਰਕੇ ਆਇਆ ਅੱਜ ਮੈਂ। ਖੁੱਲੀ ਜਿਹੀ ਲੋਅਰ, ਹੁੱਡੀ ਤੇ ਪਰਨਾ
ਆਪਾਂ ਤਾਂ ਛੱਡਣ ਆ ਗਏ, ਆਪਾਂ ਤਾਂ ਜਦੋਂ ਕੱਪੜੇ ਪਾਏ ਸੀ ਆ ਗਏ ਬਸ, ਕੰਫਰਟੇਬਲ ਹੈ ਤਾਰ ਤਾਂ ਪੂਰਾ ਰੈਡੀ ਸ਼ੈਡੀ ਹੋ ਗਿਆ।
ਤੁਸੀਂ ਵੀ ਕੰਫਰਟੇਬਲ ਹੋ ਕੇ ਆਏ ਹੋ। ਅਵਤਾਰ ਦੇਖ ਡੈਂਕਾ ਬਣ ਕੇ ਆਇਆ ਦੇ ਪੂਰਾ ਜੀਨ ਜੂਨ ਪਾ ਕੇ। ਓਏ ਆਹ ਨਹੀਂ ਯਾਰ ਮੈਨੂੰ ਸਮਝ ਲੱਗੀ ਇੰਨੀ ਲੰਬੀ ਕਿਹੜੀ ਏਅਰਲਾਈਨ ਦੀ ਲਾਈਨ ਲੱਗ ਗਈ ਬਾਈ, ਪਤਾ ਨਹੀਂ ਕੀ ਚੱਕਰ ਆ। ਚਲੋ ਚੱਲਦਾ ਅੱਗੇ, ਓਕੇ।
ਚੱਲ ਕੋਈ ਨਹੀਂ।
ਲਓ ਵੀ ਮਿੱਤਰੋ, ਸਿਕਿਉਰਿਟੀ ਚੈੱਕ ਆਪਣਾ ਹੋ ਗਿਆ, ਹੁਣ ਆਪਾਂ ਚੱਲੇ ਹਾਂ ਥੱਲੇ ਨੂੰ। ਹੁਣ ਇੱਥੇ ਸਾਰਾ ਡਿਊਟੀ ਫ੍ਰੀ ਏਰੀਆ ਆ ਜਾਣਾ ਤੇ ਉਦੋਂ ਅੱਗੇ ਜਾ ਕੇ ਡਿਊਟੀ ਫ੍ਰੀ ਏਰੀਆ ਤੋਂ ਜਿੱਥੇ ਆਪਣਾ ਪਾਸਪੋਰਟ ਵਗੈਰਾ ਚੈੱਕ ਕਰਦੇ ਹੁੰਦੇ ਆ ਉਹ ਆ ਜਾਣਾ। ਇੱਥੇ ਤੁਹਾਨੂੰ ਮਹਿੰਗੇ ਮਹਿੰਗੇ ਬ੍ਰਾਂਡ ਦੇਖਣ ਨੂੰ ਮਿਲ ਜਾਣਗੇ ਮਿੱਤਰੋ, ਕਿਉਂਕਿ ਇਹ ਮਿਲਾਨ ਆ ਫੈਸ਼ਨ ਦਾ ਗੜ੍ਹ। ਇਹ ਆਹ ਕਿਹੜਾ ਵੱਜਿਆ ਸਿੱਧਾ ਹੀ ਦੇਖ ਲਓ ਤੁਸੀਂ ਅੱਖਾਂ 'ਚ। ਇੱਧਰ ਵੀ ਡਿਓਰ ਡਿਓਰ LV ਸਾਰੇ ਤਗੜੇ ਤਗੜੇ ਬ੍ਰਾਂਡ ਤੁਹਾਨੂੰ ਦੇਖਣ ਨੂੰ ਮਿਲ ਜਾਣੇ ਆ। ਕਰਨੀ ਆ ਸ਼ਾਪਿੰਗ ਦੱਸ ਦਿਓ ਮੈਨੂੰ, ਲਿਆ ਦੂੰ ਤੁਹਾਨੂੰ ਮੈਂ, ਕਮੈਂਟ ਕਰ ਦਿਓ ਕੀ ਕੀ ਚਾਹੀਦਾ। ਮਨੀ ਐਕਸਚੇਂਜ ਵੀ ਕਰਾ ਸਕਦੇ ਆ, ਪਰ ਏਅਰਪੋਰਟਾਂ 'ਤੇ ਕਰਾਉਣ ਦਾ ਫਾਇਦਾ ਨਹੀਂ ਹੁੰਦਾ ਕਿਉਂਕਿ ਪੈਸੇ ਘੱਟ ਹੀ ਮਿਲਦੇ ਇੱਥੇ। ਐਨਕਾਂ ਊਣਕਾਂ ਜੱਸੀ ਫਿਰਦਾ ਸੀ ਐਨਕਾਂ ਲੈਣ ਨੂੰ, ਇੱਥੋਂ ਘੈਂਟ ਮਿਲ ਜਾਣੀ ਉਹਨੂੰ, ਪਤਾ ਨਹੀਂ ਲੈ ਕੇ ਗਿਆ ਉਹ ਪਤਾ ਨਹੀਂ। ਜੱਸੀ ਪਹੁੰਚ ਗਿਆ ਮਿੱਤਰੋ ਇੰਡੀਆ। ਫੰਕਸ਼ਨ ਤੁਹਾਨੂੰ ਦੱਸਿਆ, ਫੰਕਸ਼ਨ ਵੱਡਾ ਹੀ ਆ ਕੋਈ। ਸਾਰੀ ਜਨਤਾ ਜਾ ਰਹੀ ਆ ਸਾਰੀ, ਸਾਡੇ ਨਾਲ ਦੇ ਆਲ ਮੁੰਡੇ ਪਹੁੰਚ ਚੁੱਕੇ ਨੇ ਕਹਿੰਦੇ, ਨੌਜਵਾਨ ਗੱਭਰੂ। ਜਿੰਨਾ ਅੱਗੇ ਨੂੰ ਜਾਈ ਜਾਓਗੇ ਬ੍ਰਾਂਡ ਹੀ ਬ੍ਰਾਂਡ ਦੇਖਣ ਨੂੰ ਮਿਲ ਜਾਣੇ ਆ। ਪਿੱਛੇ ਸੈਂਟਾਂ ਵਾਲਾ ਏਰੀਆ ਵੀ ਲੰਘ ਚੁੱਕਿਆ ਹੈਗਾ ਤੇ ਘੈਂਟ ਘੈਂਟ ਬ੍ਰਾਂਡ ਆ ਪਿੱਛੇ ਹੁਣ ਡੋਲਚੇ ਗਬਾਨਾ, ਗੁੱਚੀ ਵਰਗੇ ਹੀ ਸਾਰੇ, ਮਤਲਬ A to Z brand ਹੁੰਦੇ ਯਾਰ ਏਅਰਪੋਰਟਾਂ ਦੇ। ਤੁਹਾਨੂੰ ਪਤਾ ਇੱਥੇ ਇਹਨਾਂ ਨੂੰ ਐਂ ਹੁੰਦਾ ਵੀ ਸ਼ਾਪਿੰਗ ਕਰਨਗੇ ਲੋਕ, ਟੈਕਸ ਫ੍ਰੀ ਹੁੰਦਾ ਇਸ ਲਈ। ਇੱਥੇ ਹੁਣ ਆਉਣ ਬਾਬੇ ਆਪਣਾ ਪਾਸਪੋਰਟ ਚੈੱਕ। ਇੱਧਰ ਏਅਰ ਹੋਸਟਸਾਂ ਤੇ ਪਾਇਲਟ ਵੀ ਖੜ੍ਹੇ ਆ, ਦੇਖ ਲਓ ਤੁਸੀਂ, ਇਹਨਾਂ ਦਾ ਅਲੱਗ ਹੁੰਦਾ। ਆਪਣਾ ਉੱਧਰ ਯੂਰਪ ਯੂਨੀਅਨ ਦੇ ਜਿੰਨੇ ਪਾਸਪੋਰਟ ਨੇ ਉਹਨਾਂ ਦਾ ਅਲੱਗ, ਆਪਣਾ ਅਲੱਗ ਹੋਣਾ। ਆਪਣੇ ਵਾਲੀ ਲਾਈਨ ਲੰਬੀ ਆ, ਉਹ ਆਪਦੇ ਆਪ ਕਰ ਲੈਂਦੇ ਆ ਯੂਰਪ ਯੂਨੀਅਨ ਵਾਲੇ। ਆਪਣੇ ਵਾਲੇ 'ਚ ਬੰਦੇ ਬਿਠਾਏ ਇਹਨਾਂ ਦੇ, ਪਤਾ ਵੀ ਕਾਰਵਾਈ ਪਾ ਜਾਂਦੇ ਬਾਕੀ ਸਾਰੀ ਜਿਹੜੀ ਇਹਨਾਂ ਵਾਲੇ। ਐਂ ਸੱਪ ਬਣ ਬਣ ਕੇ ਜਾਣੀਆਂ ਪੈਂਦੀਆਂ ਲਾਈਨਾਂ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ। ਲਓ ਮਿੱਤਰੋ, ਸਾਰਾ ਕੁਛ ਹੋ ਗਿਆ ਆਪਣਾ ਡਨ। ਇੱਥੋਂ ਦਾ ਕੱਢ ਦਿੰਦੇ ਆ ਇਹ, ਇਹਨਾਂ ਨੂੰ ਐਂ ਹੁੰਦਾ ਵੀ ਆਪਦੇ ਦੇਸ਼ ਹੀ ਰਹਿਣਾ। ਜਦੋਂ ਇਹਨਾਂ ਦੇ ਦੇਸ਼ 'ਚ ਆਉਂਦੇ ਆ ਉਦੋਂ ਥੋੜ੍ਹਾ ਟਾਈਮ ਰੋਕਦੇ ਹੁੰਦੇ ਆ, ਮਾੜਾ ਮੋਟਾ ਡਾਕੂਮੈਂਟ ਚੈੱਕ ਕਰਦੇ ਆ, ਨਹੀਂ ਤਾਂ ਜੇ ਇੱਥੋਂ ਜਾਣਾ ਗਾ ਫਿਰ ਤਾਂ ਇਹਨਾਂ ਨੇ ਕੱਢ ਹੀ ਦੇਣਾ। ਸਮਾਂ ਦੀ ਆਪਣੇ ਵਾਲੇ ਆਪਦੇ ਦੇਸ਼ 'ਚ ਵੜਨ ਲੱਗੇ ਦੇਖਿਓ ਕਿੰਨਾ ਉਹ ਕਰਨਗੇ। ਉਹ ਸਾਲੇ ਲਾਹ ਕੇ ਐਨਕਾਂ ਆਈਆਂ ਨਾ ਨੱਕ ਜਿਹੇ 'ਤੇ ਧਰ ਲੈਂਦੇ ਆ, ਐਂ ਦੇਖਣਗੇ ਬੰਦੇ ਨੂੰ ਜਿਵੇਂ ਕ੍ਰਿਮੀਨਲ ਹੁੰਦਾ ਗਾ। ਅਤੇ ਇਹਨਾਂ ਦੇ ਦੇਸ਼ 'ਚ ਜਦੋਂ ਕੋਈ ਇਹਨਾਂ ਦਾ ਬੰਦਾ ਆਉਂਦਾ ਗਾ, ਇਹਨਾਂ ਨੂੰ ਪਿਆਰ ਨਾਲ ਗੱਲ ਕਰਦੇ ਆ, ਮਿੰਟ 'ਚ ਅਗਲੇ ਨੂੰ ਅੰਦਰ ਕਰ ਦਿੰਦੇ ਆ ਆਪਦੇ ਦੇਸ਼ ਦੇ। ਆਪਣੇ ਵਾਲੇ ਆਪਦੇ ਦੇਸ਼ 'ਚ ਵੜਨ ਲੱਗੇ ਨਖਰੇ ਕਰਦੇ ਆ, ਔਖਾ। ਹੁਣ ਮੇਰਾ ਗੇਟ ਨੰਬਰ ਵੀ ਸਾਰਿਆਂ ਨੂੰ ਐਂਡ ਵਾਲਾ B59, ਜਮਾਂ ਐਂਡ 'ਤੇ ਜਾਣਾ ਆਪਾਂ ਲਾਸਟ 'ਤੇ। ਹਨੇਰਾ ਹੀ ਹਨੇਰਾ ਪਿਆ, ਫਲਾਈਟਾਂ ਹੀ ਦਿਖ ਰਹੀਆਂ ਬਸ ਅੱਡਾਂ 'ਤੇ। ਆਹ ਵਧੀਆ ਇਹਨਾਂ ਨੇ ਯਾਰ ਜਿਹੜੀਆਂ ਚੀਜ਼ਾਂ ਲਾਈਆਂ ਹੋਈਆਂ। ਦਿੱਲੀ ਆਪਣੇ ਬਾਹਲਾ ਤੁਰਨਾ ਪੈਂਦਾ ਭਾਈ, ਬਾਹਲਾ ਵੱਡਾ ਏਅਰਪੋਰਟ ਆ ਉਹ, ਇੱਥੇ ਫਿਰ ਵੀ ਠੀਕ ਆ। ਬਾਕੀ ਕਤਰ ਵਾਲੇ ਏਅਰਪੋਰਟ ਮੈਂ ਪਹਿਲੀ ਵਾਰ ਜਾਣਾ, QATAR AIRLINE ਆਪਣੀ, ਕਤਰ ਵਾਲੇ ਏਅਰਪੋਰਟ ਜਾਣਾ ਪਹਿਲੀ ਵਾਰ, ਉਹ ਦੇਖਦੇ ਆ ਕਿਹੋ ਜਿਹਾ। ਅਵਤਾਰ ਗਿਆ, ਅਵਤਾਰ ਕਹਿੰਦਾ ਸੋਹਣਾ ਏਅਰਪੋਰਟ ਘੈਂਟ ਆ। ਪਤਾ ਨਹੀਂ ਕੀ ਆਰਟ ਉਹ ਆਰਟ ਜਿਹਾ ਲਾਇਆ ਇਹਨਾਂ ਦਾ ਆਰਟ। ਆਹ ਕਿਵੇਂ ਖੜਾ ਭਾਈ, ਹਾਂ ਇੱਧਰ ਨੂੰ ਮੂੰਹ ਕਰੀ ਖੜਾ। ਤੇ ਇੰਡੀਆ ਜਾਣ ਦਾ ਯਾਰ ਬਾਬੇ, ਜਦੋਂ ਬੰਦਾ ਪੰਜਾਬ ਜਾਂਦਾ ਨਾ ਚਾਅ ਹੀ ਵੱਖਰਾ ਹੁੰਦਾ ਗਾ।
ਫਲਾਈਟ 'ਚ ਘੰਟਾ ਪਿਆ ਵਾ, ਫਿਰ ਲੋਕ ਲਾਈਨ ਪਤਾ ਨਹੀਂ ਪਹਿਲਾਂ ਹੀ ਕਿਉਂ ਲਾ ਲੈਂਦੇ। ਇੱਧਰ ਆ ਕੇ ਆਪਣੀ ਫਲਾਈਟ ਲੱਗ ਚੁੱਕੀ ਆ। ਘੰਟਾ ਪਹਿਲਾਂ ਇਹਨਾਂ ਨੇ ਲਾਈਨ ਸ਼ੁਰੂ ਕੀਤੀ ਆ, ਪਰ ਲੋਕਾਂ ਨੇ ਲਾਈਨ ਲਾ ਲਈ ਪਹਿਲਾਂ ਹੀ। ਦੇਖੋ ਗੱਡੀ ਲਾਈਨ ਲਾ ਗਈ। ਘੰਟਾ ਵੀ ਖੜੋਗੇ ਤੁਸੀਂ, ਮੈਂ ਤਾਂ ਹੈਰਾਨ ਹੋ ਜਾਂਦਾ ਇਹਨਾਂ ਦੇ। ਲੋ ਵੀ ਜਹਾਜ਼ ਹੈਗਾ ਕਾਫੀ ਵੱਡਾ, ਤਿੰਨ ਜ਼ੋਨਾਂ 'ਚ ਵੰਡਿਆ ਹੋਇਆ। ਆਪਣੀ ਹੈਗੀ 18D number seat. ਹੁਣ ਚੱਲੇ ਆ, ਜਮਾਂ ਲਾਸਟ ਹੀ ਇੱਥੇ ਚੱਲੇ ਆ ਆਪਾਂ, ਜੋ ਸਾਰਿਆਂ ਨੇ ਬੋਰਡਿੰਗ ਕਰਾ ਲਈ। ਐਵੇਂ ਲੋਕ ਪਹਿਲਾਂ ਭੱਜ ਲੈਂਦੇ ਆ। ਕਰਾਈਏ ਤੁਹਾਨੂੰ ਜਹਾਜ਼ ਦੇ ਦਰਸ਼ਨ। ਦੇਖੋ ਬਈ, ਉਹ ਬੜਾ Qatar Airways. Qatar 'ਚ ਮੈਂ ਪਹਿਲੀ ਵਾਰ ਚੱਲਿਆ, ਪਰ ਚੜ੍ਹਾਈ ਹੈ ਏਅਰਲਾਈਨ ਦੀ। ਇਹ ਹੋ ਗਈ ਐਮੀਰੇਟਸ ਹੋ ਗਈ, ਸਿੰਗਾਪੁਰ ਏਅਰਲਾਈਨ ਹੋ ਗਈ। ਏਅਰ ਇੰਡੀਆ ਵਾਲਿਆਂ ਨੇ ਹੁਣ ਗੰਦ ਪਾਇਆ ਹੋਇਆ, ਪੱਕਾ ਹੀ ਲੇਟ ਹੁੰਦੀ ਹੈ, ਪੱਕਾ ਹੀ। ਜੱਸੀ ਉਦਣ ਗਿਆ, 6-6 ਘੰਟੇ ਲੇਟ ਗਈ। ਚਲੋ ਬਹਿ ਜਾਈਏ ਜਹਾਜ਼ 'ਚ ਬਾਬਿਓ। ਅੰਦਰੋਂ ਦਾ ਵੀਡੀਓ ਸ਼ਾਇਦ ਸ਼ੂਦ ਹੀ ਬਣਾਵਾਂ, ਬਣਾ ਦੂੰ ਤੁਹਾਨੂੰ ਇੱਕ ਕਲਿੱਪ ਜੀ, ਪਰ ਐਂ ਕੋਈ ਗਾਲਾਂ ਹੀ ਨਾ ਕੱਢੇ ਮੈਨੂੰ ਵੀ ਸਾਡੀ ਵੀਡੀਓ ਬਣਾਈ ਜਾਂਦਾ।
E cosa facevo? Portavo i dipendenti dentro, no, diversi orari.
ਨੇ ਜਹਾਜ਼ਾਂ ਦੇ ਵਿੱਚ ਬਾਥਰੂਮ ਕਿੱਦਾਂ ਦੇ ਹੁੰਦੇ ਆ। ਮੈਂ ਸਫ਼ਰ ਕਰ ਰਿਹਾ Qatar AIRLINE ਦੇ ਵਿੱਚ, ਇਟਲੀ ਤੋਂ ਇੰਡੀਆ ਜਾ ਰਿਹਾ। Qatar AIRLINE ਆ ਤੇ ਇਹੋ ਜਿਹੇ ਬਾਥਰੂਮ ਹੁੰਦੇ ਆ ਜੀ, ਦੇਖ ਲਓ। ਇੱਥੋਂ ਠੰਡਾ ਪਾਣੀ ਚੱਲਦਾ, ਇੱਥੋਂ ਗਰਮ। ਆਹ ਹੱਥ ਧੋਣ ਵਾਲਾ, ਇੱਧਰ ਆ ਵੀ ਪਿਆ ਕੀ ਸੈਨੀਟਾਈਜ਼ਰ ਜਿਹਾ ਕਹਿ ਜਾਂਦੇ ਆ, ਆਹ ਹੱਥ ਪੂੰਝਣ ਨੂੰ ਸਿਸਟਮ, ਉੱਤੇ ਸਿੱਟਣਾ ਹੈਗਾ। ਇੱਧਰ ਐਂ ਹੁੰਦਾ ਗਾ, ਇੱਥੇ ਫਲੱਸ਼ ਪਾਣੀ ਵਾਲੀ ਨਹੀਂ ਹੁੰਦੀ ਹੈਗੀ ਜਹਾਜ਼ਾਂ ਦੇ ਵਿੱਚ। ਉਹਨੂੰ ਦੱਬਣਾ, ਇਹਨੇ ਇੰਨੇ ਪ੍ਰੈਸ਼ਰ ਨਾਲ ਖਿੱਚਣਾ ਕਿ ਸਾਰਾ ਕੁਝ ਧੱਕ ਕੇ ਲੈ ਜਾਂਦਾ ਅੰਦਰ ਨੂੰ। ਤੇ ਆਹ ਸ਼ੀਸ਼ਾ ਲੱਗਿਆ ਵਾ, ਖੜਨ ਜੋਗੀ ਜਗ੍ਹਾ ਹੁੰਦੀ ਹੈ ਜਹਾਜ਼ ਦੇ ਵਿੱਚ, ਟਾਇਲਟ ਦੇ ਵਿੱਚ। ਬਸ ਆਹ ਸਿਸਟਮ ਹੁੰਦਾ ਸਾਰਾ, ਦੇਖ ਸਕਦੇ ਹੋ ਤੁਸੀਂ। ਲਓ ਵੀ ਬਾਬੇ, ਕਤਰ ਦੇ ਦੋਹਾ ਏਅਰਪੋਰਟ ਤੇ ਪਹੁੰਚ ਚੁੱਕੇ ਆ, ਜਿਹੜਾ ਇਹਨਾਂ ਦਾ ਮੇਨ ਰਾਜਧਾਨੀ ਦਾ ਏਅਰਪੋਰਟ ਆ। ਆਹ ਦੇਖੋ, ਵਿੱਚ ਇਹਦੇ ਟ੍ਰੇਨਾਂ ਵੀ ਚੱਲ ਰਹੀਆਂ ਨੇ। ਇੰਨੀ ਟੈਕਨੋਲੋਜੀ ਦੇਖੋ ਯਾਰ ਤੁਸੀਂ, ਕਤਰ ਵਾਲਿਆਂ ਨੇ ਐਂਡ ਕੀਤੀ ਪਈ ਆ। ਏਅਰਪੋਰਟ ਦੇ ਵਿੱਚ ਟ੍ਰੇਨਾਂ ਚਲਾਈਆਂ ਪਈਆਂ, ਮੈਟਰੋ ਟਾਈਪ ਮਤਲਬ। ਉਧਰੋਂ ਉਹ ਪਲੇਟਫਾਰਮ ਤੋਂ ਇੱਧਰਲੇ ਤੇ ਲਿਆਉਣ ਲਈ ਏਡਾ ਵੱਡਾ ਏਅਰਪੋਰਟ ਆ। ਬੜਾ ਬਾਬੇ ਘੈਂਟ ਕੰਮ ਆ। ਮੈਂ ਵੀ ਇੱਥੇ ਪਹਿਲੀ ਵਾਰ ਆਇਆ, ਪਰ ਬਹੁਤ ਸਿਰਾ ਯਾਰ। ਉਹ ਖੜੀਆਂ ਨੇ ਫਲਾਈਟਾਂ ਵੱਡੀਆਂ ਵੱਡੀਆਂ। ਆਹ ਫਲਾਈਟ 'ਚ ਆਪਾਂ ਆਏ ਆ, Qatar AIRLINE Italy ਤੋਂ ਦੋਹਾ ਆਈ ਆ। ਉਹ ਦੇਖੋ, ਉਹ ਦੁਬਾਰੇ ਜਾ ਰਹੀ ਉਧਰ। ਬੱਲਾ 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 ਬੱਲਾ, ਕਤਰ ਵਾਲਿਆਂ ਨੇ ਸਿਰਾ ਕਰਾਇਆ ਪਿਆ ਬਾਈ। ਹੁਣ ਆਪਾਂ ਫਲਾਈਟ ਕਰਨੀ ਆ ਟਰਾਂਸਫਰ ਤੇ ਜਾਣਾ ਹੁਣ ਇੱਥੋਂ ਦੋਹਾ ਤੋਂ ਨਿਊ ਦਿੱਲੀ।
ਇੰਨਾ ਵੱਡਾ ਏਅਰਪੋਰਟ ਆ, ਦੇਖੋ ਫਿਰ ਵੀ ਕਿੰਨੇ ਲੋਕ ਫਿਰਦੇ, ਐਂ ਲੱਗਦਾ ਵੀ ਇਕੱਠ ਹੀ ਹੈ ਨਹੀਂਗਾ। ਦੇਖੋ ਉਹ ਕਹਾਂ ਕਿੰਨੇ ਤੁਰੇ ਫਿਰਦੇ ਆ, ਮੇਰੇ ਪਿੱਛੇ ਕਿੰਨੇ ਆਉਂਦੇ ਆ, ਦੇਖੋ ਫਿਰ ਵੀ। ਕਿਉਂਕਿ ਇਕੱਠ ਦਾ ਸਾਰਾ ਆ ਸਾਂਭੀ ਫਿਰਦੀਆਂ ਨੇ ਜਿਹੜੀਆਂ ਮੈਟਰੋ ਆਈਆਂ ਚਲਾਈਆਂ ਇਹਨਾਂ ਦੀਆਂ ਏਅਰਪੋਰਟ ਦੇ ਵਿੱਚ। ਵਾਹ ਯਾਰ ਵਾਹ, ਸਿਰਾ ਕਰਾਇਆ ਪਿਆ ਬਾਬਿਓ। ਬਾਬਿਓ ਕਰੋ ਚੈੱਕ ਦੋਹਾ ਕਤਰ ਦਾ ਏਅਰਪੋਰਟ ਕਿੰਨਾ ਸੋਹਣਾ ਬਣਾਇਆ ਪਿਆ ਯਾਰ। ਅੰਦਰ ਹੀ ਦਰਖਤ ਲਾਏ ਪਏ ਆ ਪੱਟੂਆਂ ਨੇ ਏਅਰਪੋਰਟ ਦੇ ਅੰਦਰ ਹੀ, ਅਸਲੀ ਦਰਖਤ ਨੇ। ਆਹ ਦੇਖੋ, ਐਂ ਲੱਗਦਾ ਕਿ ਪਾਰਕ 'ਚ ਆਏ ਹੁੰਦੇ ਆ। ਲੋਕ ਥੱਲੇ ਫਿਰਦੇ ਆ, ਠੰਡੀ ਠੰਡੀ ਹਵਾ ਚੱਲਦੀ ਆ ਇੱਥੇ ਤਾਂ, ਫੁਹਾਰੇ ਫਹੂਰੇ ਚਲਾਏ ਪਏ ਇਹਨਾਂ ਦੇ। ਇੱਧਰ ਆ ਗਏ ਮਹਿੰਗੇ ਮਹਿੰਗੇ ਬ੍ਰਾਂਡ। ਟ੍ਰਾਂਸਫਰ ਕਰ ਲਈ ਹੁਣ ਆਪਾਂ ਫਲਾਈਟ, ਚੈਕਿੰਗ ਆਪਣੀ ਹੋ ਗਈ। ਬੱਲਾ ਬੱਲਾ, ਆਹ ਯਾਰ ਏਰੀਆ ਘੈਂਟ ਆ। ਦੇਖਦੇ ਆ ਟਾਈਮ ਬਚਿਆ ਇੱਧਰ ਘੁੰਮ ਕੇ ਆਉਂਦੇ ਆ। ਇੱਥੋਂ ਕੋਈ ਵੀ ਕੋਈ ਸੈਂਟ ਵਗੈਰਾ ਖਰੀਦ ਸਕਦੇ ਹੋ। ਇੱਥੇ ਦੇਖੀਏ ਆਪਣੀ ਫਲਾਈਟ ਕਿੱਥੇ ਆਉਣੀ ਆ। ਲੋ ਮਿੱਤਰੋ, ਫਾਈਨਲੀ ਆ ਕੇ ਆਪਾਂ ਬਹਿ ਚੁੱਕੇ ਆ ਜਿੱਥੋਂ ਉੱਡਣਾ ਗਾ। ਬਹੁਤ ਜ਼ਿਆਦਾ ਥੱਕ ਗਏ ਯਾਰ, ਬੜਾ ਵੱਡਾ ਏਅਰਪੋਰਟ, ਅੱਧਾ ਘੰਟਾ ਤੁਰ ਕੇ ਆਏ ਬਾਬੇ, ਸੌਣ ਲੱਗੇ। ਤਾਂ ਹੀ ਇਹਨਾਂ ਦੀਆਂ ਉਹ ਚਲਾਈਆਂ ਮੈਟਰੋ ਮੂਟਰਾਂ ਜਿਹੀਆਂ ਵਿੱਚ ਤੇ ਸੋਹਣਾ ਹੀ ਬਹੁਤ ਆ ਬਾਬੇ ਏਅਰਪੋਰਟ, ਵੱਡਾ ਹੀ ਬਹੁਤ ਆ, ਫੈਸਿਲਿਟੀਆਂ ਵਧੀਆ ਨੇ, ਘੈਂਟ ਲੱਗਿਆ ਮੈਨੂੰ ਏਅਰਪੋਰਟ। ਤੇ ਹੁਣ ਦੇਖਦੇ ਆ ਫਲਾਈਟ ਟਾਈਮ ਤੇ ਉੱਡ ਜੇ। ਇੱਕ ਆਪਣੇ ਨਾਲ ਕਤਰ ਵਾਲੇ ਧੋਖਾ ਕਰ ਗਏ, ਇੱਥੋਂ ਇੰਡੀਗੋ 'ਚ ਬਿਠਾਉਣਾ ਇਹਨਾਂ ਨੇ। ਲਿਖਿਆ ਬੋਰਡਿੰਗ ਪਾਸ ਵੀ ਕਤਰ ਦੀ ਦਿੱਤੇ ਦੋਨੇ, ਪਤਾ ਨਹੀਂ ਇਹ ਕੋਈ ਕਨੈਕਸ਼ਨ ਕਰੀ ਫਿਰਦੇ ਇੰਡੀਗੋ ਵਾਲਿਆਂ ਨਾਲ, ਉਹਨਾਂ ਦੇ ਭਰੋਸਾ ਭਰਾਸਾ ਘੱਟ ਹੀ ਆ ਬਾਬੇ, ਊਂ ਨਾ ਕਿਤੇ ਲਾ ਦੇਣ ਸਾਲੇ ਪਾਣੀ ਪੂਣੀ 'ਚ ਕਿਤੇ। ਚਲੋ ਦੇਖਦੇ ਹਾਂ, ਬਾਬੇ ਦੀ ਮਿਹਰ ਨਾਲ ਪਹੁੰਚ ਜਾਈਏ ਇੱਕ ਵਾਰ। ਥਕਾਵਟ ਵੀ ਬਹੁਤ ਹੋ ਗਈ ਕਿਉਂਕਿ ਰਾਤ ਸੁੱਤੇ ਨਹੀਂ ਹੈਗੇ ਜਹਾਜ਼ 'ਚ ਵੀ, ਮਸਾਂ ਘੰਟਾ ਕੁ ਮਸਾਂ ਸੁੱਤਾ, ਉਹ ਵੀ ਸੁੱਤਾ ਵੀ ਕਾਹਦਾ, ਠੀਕ ਹੀ ਸੀ ਸੈੱਟ ਕੰਮ। ਕੇਰਾਂ ਪਹੁੰਚੀਏ ਘਰੇ, ਘਰੇ ਜਾ ਕੇ ਸੌਵਾਂਗੇ ਨਜ਼ਾਰੇ ਨਾਲ। ਤੇ ਭਰਿਆ ਪਿਆ ਬਾਬੇ ਏਅਰਪੋਰਟ। ਇੱਥੇ ਆ ਕੇ ਹੁਣ ਜਿੱਥੇ ਬੈਠੇ ਆ ਨਾ ਪੂਰੀ ਐਨ, ਮੈਂ ਕਹਿੰਦਾ ਵੀ ਸੀਟਾਂ ਖਾਲੀ ਹੋਈ ਹੈ ਨਹੀਂ ਆ। ਮੈਂ ਆ ਥੱਲੇ ਆ ਕੇ ਬੈਠਾ ਜਿੱਧਰੋਂ ਫਲਾਈਟ ਉੱਡਣੀ ਨਹੀਂ ਹੈਗੀ, ਇੱਧਰ ਵੀ ਲੋਕ ਆ ਕੇ ਬੈਠੀ ਜਾਂਦੇ ਆ। ਬੜਾ ਲਓ ਜੀ, finally we are in New Delhi. ਗਰਮੀ ਆ ਯਾਰ, ਗਰਮੀ ਆ ਜੇ ਏਅਰਪੋਰਟ ਦੇ ਅੰਦਰ ਹੀ ਆਉਣ ਲੱਗੀ, ਬਾਹਰ ਤਾਂ ਪਤਾ ਨਹੀਂ ਕੀ ਬਣੂ। ਹੁਣ ਪਹਿਲਾਂ ਸਿਕਿਉਰਿਟੀ ਚੈੱਕ ਜਿਹਾ ਕਰਾਉਣਾ ਹੈਗਾ, ਇੱਥੋਂ ਨਿਕਲਣਾ ਹੁੰਦਾ, ਫਿਰ ਟੈਚੀ ਚੱਕਣਾ, ਫਿਰ ਚੱਲਦੇ ਆ ਬਾਹਰ ਨੂੰ। ਅੱਜ ਮੈਨੂੰ ਲੈਣ ਵੀ ਨਹੀਂ ਕੋਈ ਆਇਆ ਕਿਉਂਕਿ ਕੱਲ੍ਹ ਨੂੰ, ਅੱਜ ਪਿੰਦਰ ਦੀ ਜਾਗੋ ਚੱਲ ਰਹੀ ਆ, ਮਣੀ ਹੁਣੀ ਸਾਰੇ ਉੱਧਰ ਗਏ ਨੇ ਤੇ ਸਾਰੀ ਜਨਤਾ ਹੀ ਪਿੰਦਰ ਦੀ ਜਾਗੋ ਤੇ। ਪਿੰਦਰ ਦਾ ਵਿਆਹ ਪਰਸੋਂ ਨੂੰ, ਇੱਕ ਤਾਂ ਆਹ ਵੱਡਾ ਫੰਕਸ਼ਨ ਹੈ, ਇੱਕ ਹੋਰ ਵੱਡਾ ਫੰਕਸ਼ਨ ਆ, ਤੁਹਾਨੂੰ ਦੱਸਿਆ ਵੀ ਫੰਕਸ਼ਨ ਨੇ ਆਪਾਂ ਨੂੰ। ਤੇ ਇੱਕ ਕੱਲ੍ਹ ਨੂੰ ਆਪਣੇ ਸਹਿਜ ਪਾਠ ਦਾ ਭੋਗ ਪੈਣਾ ਘਰੇ, ਤਾਂ ਨਹੀਂ ਕੋਈ ਆਇਆ। ਇਸ ਕਰਕੇ ਆਪਾਂ ਸਿੱਧੂ ਜਿਹੜਾ ਆਪਣਾ ਯਾਰ ਆ ਬਾਰਸੀਲੋਨਾ ਵਾਲਾ, ਸਪੇਨ ਵਾਲਾ, ਉਹਦੇ ਡੈਡੀ ਨੂੰ ਕਹਤਾ ਵੀ ਸਿੱਧਾ ਹੀ ਤੁਸੀਂ ਵੀ ਆ ਜਾਓ ਅੰਕਲ ਜੀ। ਚਾਚਾ ਹੀ ਆਇਆ ਫਿਰ ਲੈਣ, ਉਹ ਬਾਹਰ ਜਾ ਕੇ ਤਾਂ ਆ ਗਏ ਭਾਈ ਉਹੀ ਹੱਥ 'ਚ ਜਿਨ੍ਹਾਂ ਦੀ ਆ ਕੇ ਸਿਰਫ ਸਟੋਰੀ ਪਾਉਂਦਾ, ਆਪਾਂ ਹੀ ਪਾ ਦੀ ਆ। ਕਿਉਂ ਉੱਥੇ ਇਮੀਗ੍ਰੇਸ਼ਨ ਹੁੰਦੀ ਆ ਉਹਦੇ ਥੱਲੇ ਹੱਥਾਂ ਦੇ। ਮੈਂ ਪਹਿਲਾਂ ਆ ਗਿਆ ਬਾਬੇ, ਫਿਰ ਟੈਚੀ ਆਏ ਨਹੀਂ, ਹਜੇ ਤਾਂ ਪਤਾ ਨਹੀਂ ਘੁੰਮਣ ਲੱਗਿਆ। 14 ਨੰਬਰ 'ਤੇ ਆਉਣੇ ਸੀ ਤੇ ਮੈਂ ਭੱਜ ਕੇ ਜ਼ਿਆਦੇ ਆ ਗਿਆ। ਮੈਂ ਤਾਂ 5 ਮਿੰਟਾਂ 'ਚ ਬਾਹਰ ਨਿਕਲਿਆ। ਹੁਣ ਬਸ ਇੱਥੋਂ ਸਿੱਧਾ ਗੇਟ ਆਉਣੇ ਆ ਜਿਹੜੇ ਬਾਹਰ ਨਿਕਲਣ ਵਾਲੇ ਆ। ਸੌਂ ਲੱਗੇ ਐਗਜ਼ੈਕਟਲੀ ਪੂਰੇ 5 ਮਿੰਟ 'ਚ ਮੈਂ ਉਹ ਵੀ ਕਰਤਾ, ਉਹ ਵੀ ਚੈੱਕ ਆਊਟ ਵੀ ਕਰਾਤਾ ਉਹਦਾ। ਤਾਂ ਵਾਲਿਆਂ ਨੇ ਕੋਈ ਪੁੱਛਿਆ ਵੀ ਨਹੀਂ। ਅੱਗੇ ਤਾਂ 20 ਵਾਰ ਕੰਮ ਪੁੱਛਦੇ ਆ, ਕੀ ਕਰਦਾ, ਕਿੰਨੇ ਪੈਸੇ ਕਮਾਉਣਾ, ਇਹੋ ਜਿਹਾ ਕੋਈ ਪੁੱਛਣ ਲੱਗ ਜਾਂਦੇ। ਅੱਜ ਕੁਛ ਨਹੀਂ ਪੁੱਛਿਆ ਤੇ ਪਟਾ ਹਜੇ ਘੁੰਮਣ ਨਹੀਂ ਲੱਗਿਆ। ਪਤਾ ਨਹੀਂ ਕਦੋਂ ਘੁੰਮੂਗਾ, ਦੇਖਦੇ ਹਾਂ। ਲੈ ਕੇ ਇੱਕ ਹੀ ਟੈਚੀ ਆਪਣਾ, ਆਪਾਂ ਜਦ ਹੀ ਨਿਕਲ ਜਾਣਾ ਘਰੇ ਜਾ ਕੇ ਸੌਣ ਦੀ ਉਹ ਲੱਗੀ ਆ ਭਰਾਵੋ। ਇੱਕ ਦਿਨ ਹੋ ਗਿਆ ਸੁੱਤੇ ਨਹੀਂ ਹੈਗੇ। ਕੱਲ੍ਹ ਨੂੰ ਸਹਿਜ ਪਾਠ ਦਾ ਭੋਗ ਪੈਣਾ ਘਰੇ। ਲਓ ਵੀ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ ਬੈਗ ਮਿਲ ਗਿਆ। ਮਸਾਂ ਹੀ ਆ ਰਹੇ ਨੇ ਬੈਗ, ਇੱਧਰ ਦੇਖੋ। ਤੇ ਆਪਾਂ ਚੱਲਦੇ ਹਾਂ ਹੁਣ ਬਾਹਰ ਨੂੰ, ਬਾਹਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਮਾਹੌਲ ਚਾਲ। ਲਓ ਵੀ ਆਪਾਂ 17 18 ਪਿੱਲਰ ਕੋਲੇ ਆ ਗਏ ਤੇ ਲੋਕ ਬਹੁਤ ਘੱਟ ਖੜੇ ਆ, ਅੱਗੇ ਬਹੁਤ ਖੜਦੇ ਹੁੰਦੇ ਸੀ ਬਾਹਰ ਡੀਕਣ ਨੂੰ, ਐਤਕੀ ਘੱਟ ਖੜੇ ਆ ਜਨਤਾ। ਤੇ 18 ਨੰਬਰ ਪਿੱਲਰ ਕੋਲ ਆ ਜਾਣਾ। ਸਿੱਧੂ ਦਾ ਡੈਡੀ ਟੈਕਸੀ ਚਲਾਉਂਦਾ, ਤੁਹਾਨੂੰ ਅੱਗੇ ਪਤਾ ਹੀ ਆ ਵੀ ਅੱਗੇ ਵੀ ਆਪਾਂ ਉਹਦੇ ਨਾਲ ਹੀ ਜਾਂਦੇ ਹੁੰਦੇ ਆ, ਚਾਚੇ ਨਾਲ ਹੀ। ਤੇ ਹੁਣ ਆਉਂਦਾ ਚਾਚਾ ਇੱਥੇ, ਕਹਿੰਦਾ 18 ਨੰਬਰ ਪਿੱਲਰ ਕੋਲ ਖੜ ਜਾ, ਆ ਗਿਆ ਬਸ। ਟੈਚੀ ਦੇਖ ਲਓ ਕੀ ਹਾਲ ਕਰਤਾ, ਮਧੋਲ ਤਾਂ ਟੈਚੀ ਦਾ ਗੁੱਦਮ ਗੁੱਦੀ ਕਰਤਾ, ਭਾਰ ਤਾਂ ਇਹ 'ਚ ਹੈ ਨਹੀਂ ਸੀ। ਗਰਮੀ ਆ ਉੱਦਾਂ ਠੀਕ ਆ ਵੈਸੇ, ਇੰਨੀ ਵੀ ਨਹੀਂ ਹੈਗੀ, ਸੈੱਟ ਆ ਕੰਮ। ਲਓ ਵੀ ਰੱਖਤਾ ਗੱਡੀ 'ਚ ਆਪਾਂ ਟੈਚੀ ਤੇ ਚਾਚਾ ਗਿਆ ਪਰਚੀ ਕਟਾਉਣ ਮਾੜੀ, ਫਿਰ ਚੱਲੀਏ। ਪਾਂ ਪਾਂ ਘੱਟ ਹੋ ਰਹੀ ਆ, ਪਤਾ ਨਹੀਂ ਬਾਹਰ ਨਿਕਲ ਕੇ ਹੋਊਗੀ ਅਜੇ ਮਾੜੀ ਸ਼ਾਂਤੀ। ਦਿੱਲੀ 'ਚ ਇੰਨੀ ਸ਼ਾਂਤੀ ਕਿਵੇਂ ਹੋ ਗਈ? ਪੋਲਿਊਸ਼ਨ ਜ਼ਿਆਦਾ ਮਹਿਸੂਸ ਹੋ ਰਿਹਾ ਮੈਨੂੰ, ਜਿਵੇਂ ਬਾਹਲਾ ਟਾਈਮ ਦਾ ਗਿਆ ਹੁੰਦਾ ਐਂ ਕਰਦਾ ਮੈਂ ਪਿਛਲੇ ਸਾਲ ਹੀ ਆਇਆ ਸੀ। ਉਹ ਵੈਸੇ ਪਾਂ ਪਾਂ ਨਹੀਂ ਹੋ ਰਹੀ, ਉਹ ਮੈਂ ਦੇਖ ਰਿਹਾ ਹੋ ਗਈ ਲੈ। ਆਏ ਮਿੱਤਰੋ ਭੁੱਖ ਇੰਨੀ ਲੱਗੀ ਨਹੀਂ ਸੀ, ਫਿਰ ਆਪਾਂ ਚਾਹ ਨਾਲ ਸੈਂਡਵਿਚ ਮੰਗਾ ਲਏ। ਚਾਹ ਆਉਂਦੀ ਆ, ਸੈਂਡਵਿਚ ਆ ਗਏ। ਰੋਟੀ ਵਾਲੀ ਭੁੱਖ ਹੈ ਨਹੀਂ ਸੀ। ਪਹਿਲੇ ਢਾਬੇ ਤੇ ਰੁਕ ਗਏ ਦਿੱਲੀ ਨਿਕਲਣ ਸਾਰ। ਇੱਥੋਂ ਬਾਅਦ ਹੁਣ ਪਿੰਡ ਜਾ ਕੇ ਬ੍ਰੇਕਾਂ ਲਾਉਣੀਆਂ। ਓਏ ਮਿੱਤਰੋ ਕਹਿੰਦੇ ਇੰਡੀਆ 'ਚ ਚਿੱਬ ਕੱਢਤੇ ਰੋਡਾਂ ਦੇ। ਆਹ ਦੇਖੋ ਕੋਈ ਟ੍ਰੈਫਿਕ ਨਹੀਂ, ਸਿਰਫ ਜਿਨ੍ਹਾਂ ਨੇ ਟੋਲ ਕਟਾਇਆ ਬਾਹਰ ਵਾਂਗੂ ਉਹੀ ਚੜ੍ਹ ਸਕਦੇ ਆ ਗੱਡੀਆਂ। ਬਹੁਤ ਘੱਟ ਟ੍ਰੈਫਿਕ ਆ। ਦੇਖੋ ਦਿੱਲੀ ਤੋਂ ਜਾ ਰਹੇ ਹਾਂ ਅਸੀਂ, ਨਹੀਂ ਆਹ ਰੋਡ ਜੇ ਅੱਗੇ ਦਿੱਲੀ ਤੋਂ ਜਾਂਦੇ ਹੁੰਦੇ ਸਾਡੇ ਪਿੰਡ ਨੂੰ 7-8 ਘੰਟੇ ਲੱਗ ਜਾਂਦੇ ਸੀ ਅੱਗੇ, ਆਹ ਤੋਂ 4-5 ਸਾਲ ਪਹਿਲਾਂ। ਹੁਣ 4.5 4.5 ਘੰਟੇ ਲੱਗਦੇ ਆ। ਦੇਖੋ ਕੋਈ ਵੀ ਨਹੀਂ, ਖਾਲੀ ਰੋਡ ਆ, 120 ਦੀ ਸਪੀਡ ਆ ਰੋਡ ਦੀ, ਜਿੰਨੀ ਮਰਜ਼ੀ ਗੱਡੀ ਭਜਾਈ ਜਾਓ। ਨਾ ਕੋਈ ਗਾਵਾਂ ਆਉਣ ਦਾ ਵੀ ਨਹੀਂ ਚੱਕਰ, ਚਲੋ ਕੁੱਤੇ ਤਾਂ ਆ ਸਕਦੇ ਆ ਪਰ ਗਾਂ ਗੂੰ ਨਹੀਂ ਕੋਈ ਚੜ੍ਹ ਸਕਦੀ। ਉੱਚਾ ਗਾ ਰੋਡ ਬਣਾਏ ਉੱਚੇ ਹੋਏ ਆ ਧਰਤੀ ਤੋਂ ਕਾਫੀ।
ਇਹ ਦੇਖ ਸਕਦੇ ਹੋ ਤੁਸੀਂ। ਆਹ ਸਾਈਡਾਂ ਤੇ ਇਹਨਾਂ ਨੇ ਹਜੇ ਉਹ ਵੀ ਸਿਸਟਮ ਕਰਨਾ ਨਾ ਚਾਚਾ ਵੀ ਪੰਪ ਪੰਪ ਜੇ ਖੋਲਣੇ ਇਹਨਾਂ ਨੇ।
ਹਾਂ ਹਾਂ, ਆਹ ਤੇ ਬਣੀ ਵੀ ਹੈ ਜਗ੍ਹਾ।
ਆਹ ਤੇ ਜਿਵੇਂ ਆਪਣੇ ਬਾਹਰ ਹੁੰਦਾ, ਵਿੱਚ ਹੀ ਪੰਪ, ਵਿੱਚ ਹੀ ਖਾਣ ਪੀਣ ਨੂੰ ਰੈਸਟੋਰੈਂਟ, ਵਿੱਚ ਹੀ ਟਾਇਲਟ, ਸਾਰਾ ਕੁਝ ਵੀ ਇੱਥੇ ਹੀ ਉਤਰ ਕੇ ਬੰਦਾ ਦੁਬਾਰੇ ਇਹਦੇ ਉੱਤੇ ਹੀ ਚੜ ਜਿਆ ਕਰੂ।
ਉੱਥੇ ਸਾਰਾ ਪਾਰਕਿੰਗ ਵਗੈਰਾ ਸਾਰਾ ਸਾਰਾ ਕੁਝ ਉੱਥੇ ਇੱਕ ਥਾਂ ਤੇ।
ਰੋਡ ਤੋਂ ਜਾਣ ਦੀ ਨਹੀਂ ਲੋੜ ਕਿਤੇ ਵੀ। ਘੈਂਟ ਕਰਤੀ ਗੱਲਬਾਤ। ਬਸ ਇਹ ਵੀ 2-2.5 ਘੰਟੇ ਪਹੁੰਚ ਜਾਣਾ ਹੁਣ ਪਿੰਡ। ਘੈਂਟ ਕਰਤੀ ਉਹਦਾ। ਸਨਸੈਟ ਦੇਖ ਲਓ ਭਾਈ ਇੰਡੀਆ ਦੀ, ਪੋਲਿਊਸ਼ਨ ਵਾਲੀ ਕਿਉਂ, ਪਰ ਲੱਗਦੀ ਘੈਂਟ ਆ ਸੰਤਰੀ। ਲੈ ਮਿੱਤਰੋ, ਮਲੇਰਕੋਟਲਾ ਪਹੁੰਚ ਹੋ ਗਿਆ। ਦੇਖੋ ਫਿਰ ਟ੍ਰੈਫਿਕ ਇੰਡੀਆ 'ਚ ਫਿਰਦੇ ਆ, ਕੋਈ ਨਹੀਂ ਪਤਾ ਲੱਗਦਾ ਕੋਈ ਕਿੱਧਰ ਨੂੰ ਵਾੜ ਦਿੰਦਾ, ਕੋਈ ਕਿੱਧਰੋਂ ਆ ਜਾਂਦਾ ਬਾਬੇ। ਬੜਾ ਕੰਮ ਔਖਾ ਯਾਰ। ਪਹਿਲਾਂ ਤਾਂ ਇੱਥੇ 2 ਦਿਨ ਬਹਿ ਕੇ ਤਾਂ ਗੱਡੀ ਨਾਲ ਸਿੱਖਣੀ ਪੈਂਦੀ ਆ ਵੀ ਹਾਂ ਚਲਾਉਣੀ ਕਿਵੇਂ ਆ, ਆਪ ਹੀ ਧੱਕਣੀ ਜਿਹੀ ਪੈਂਦੀ ਆ ਅੰਦਰ ਨੂੰ, ਫੇਰ ਹੀ ਚੱਲਦੀ ਆ ਉਰੇ ਗੱਡੀ। ਦੇਖੋ ਪੈਂਦਾ ਗਿੜਦਾ ਮਲੇਰਕੋਟਲਾ। ਇੱਥੇ ਮੁਸਲਮਾਨ ਭਾਈਚਾਰਾ ਜ਼ਿਆਦਾ ਰਹਿੰਦਾ ਜੀ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮੁਸਲਮਾਨ ਭਾਈਚਾਰਾ ਇੱਥੇ ਹੀ ਰਹਿੰਦਾ। ਦੇਖੋ ਲੋ ਜੀ ਬਾਬਿਓ, ਪੰਜਾਬ ਆਏ ਹੋਈਏ ਤਾਂ ਪਹਿਲਾਂ ਆ ਜੂਸ, ਮਿਕਸ ਜੂਸ ਜਿਹੜਾ ਉੱਧਰੋਂ ਨਹੀਂ ਮਿਲਦਾ, ਉਹ ਪੀ ਰਹੇ ਆ ਪਹਿਲਾਂ। ਦੇਖੋ ਕਿਆ ਬਾਤ ਹੈ ਮਲੇਰਕੋਟਲਾ ਦੇ ਵਿੱਚ। ਉਹ ਵੀ ਕਹਿੰਦੇ ਮਿੱਤਰੋ ਪਹੁੰਚ ਗਏ ਪਿੰਡ ਚੌਲਾਂ, ਚੌਲਾਂ ਦੀ ਧਰਤੀ ਤੇ ਪੂਰੇ 1 ਸਾਲ 1 ਮਹੀਨੇ ਬਾਅਦ ਪਹੁੰਚ ਗਏ ਆ। ਸਲੂਨ ਬੰਦ ਪਿਆ ਹੈ ਖਾਣ ਵਾਲਾ। ਤੇ ਹੁਣ ਤੁਹਾਨੂੰ ਘਰਾਂ ਕੋਲ ਜਾ ਕੇ ਮਿਲਦੇ ਆ, ਬਾਕੀ ਪਿੰਡ ਦਾ ਤੁਹਾਨੂੰ ਫੇਰ ਦਿਖਾਵਾਂਗੇ ਦਿਨੇ ਦੁਨੇ। ਆ ਲਓ ਜੀ, ਘਰ ਲੰਘ ਗਿਆ ਜੀ। ਲਓ ਜੀ, ਕਹਿੰਦੇ ਕੁੱਤੇ ਆਪਣਾ ਸਵਾਗਤ ਕਰਦੇ ਹੋਏ। ਆਹ ਦੇਖੋ ਕਿਉਂ। ਤੇ ਪਹੁੰਚ ਚੁੱਕੇ ਆ ਘਰੇ। ਬਾਪੂ ਜੀ ਖੜੇ ਨੇ ਮੂਹਰੇ। ਲਓ ਵੀ ਆਫਟਰ ਮੈਨੀ ਟਾਈਮ ਘਰ ਦੀ ਰੋਟੀ ਖਾਈਏ। ਰੋਟੀ ਇੰਨੀ ਊਂ ਭੁੱਖ ਤਾਂ ਹੈ ਨਹੀਂ ਗੀ। ਇਹ ਤੋਂ ਬਾਅਦ ਸੌਂਈਏ, ਸਵੇਰੇ ਸਹਿਜ ਪਾਠ ਦਾ ਭੋਗ ਪੈਣਾ ਗਾ, ਤਾਂ ਸਾਜਰੇ ਉੱਠਣਾ ਪੈਣਾ, ਇਸ ਲਈ ਸੌਂਈਏ। ਨੀਂਦ ਬਹੁਤ ਚੜੀ ਹੋਈ ਆ। ਤੇ ਘਰ ਨੂੰ ਰੰਗ ਰੁੰਗ ਕਰਾ ਦਿੱਤਾ ਗਿਆ ਗਾ। ਬਾਪੂ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਕਰਦੇ ਡੈਡੀ ਮਾੜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਹੈ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।